ਇਹਨਾਂ ਵੀਰਾਂ ਦਾ, ਕਿਸਾਨ ਯੂਨੀਅਨ ਜਿੰਨੀ ਵੀ ਹੈਗੀ ਹੈ, ਉਹਦਾ ਧੰਨਵਾਦ ਹੈ। ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ। ਅੱਜ ਇਹਨਾਂ ਨੂੰ ਹੋ ਗਏ 4 ਦਿਨ ਲੱਗਿਆ ਨੂੰ, ਤੇ 4 ਦਿਨ ਇੱਥੇ ਟੋਇਆ ਹੈਗਾ ਸੀ, ਮੰਨ ਲਓ 30 40 ਫੁੱਟ ਟੋਇਆ ਹੈਗਾ ਸੀ, ਇਹ ਨਹੀਂ ਕੱਟ ਕੇ ਲੈ ਗਿਆ ਦਰਿਆ। ਟਰੈਕਟਰ ਪਿੱਛੇ ਵੀ ਚੱਲੀ ਜਾਂਦੇ ਨੇ ਤੇ 100 150 ਟਰੈਕਟਰ ਇੱਥੇ ਵੀ ਚੱਲੀ ਜਾਂਦਾ। ਕੋਈ ਸਰਕਾਰ ਨੇ ਕੁਝ ਨਹੀਂ ਕੀਤਾ। ਉਹ ਅਜੇ ਗੱਲਾਂ ਤਾਂ ਸੋਚੇ ਵੀ ਸਾਡੇ ਲੋਕਾਂ ਕਮਲੇ ਰਮਲੇ ਲੋਕ ਸੀ, ਇਹਨੂੰ ਚੁੱਕਦੇ ਇਹਨਾਂ ਕਾ ਬਦਲਾ ਲਿਆ ਦੀ। ਬਦਲਾ ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਸੀ, ਸ਼ਬਦ ਕਹਿ ਨਹੀਂ ਸਕਦੇ ਵੀ ਜਿਹੜਾ ਇਹਨਾਂ ਬਦਲਿਆ ਲਿਆਂਦਾ। ਵੀ ਕਈ ਤਾਂ ਕਿਵੇਂ ਦੇ ਕੁਆਰੇ ਸੀ ਤੇ ਕਈ ਵਿਆਹ ਵੀ ਡਬਲ ਵਿਆਹ ਕਰਾ ਲਏ।
ਇਵੇਂ ਜੋ ਅਸੀਂ ਉਧਰ ਅੰਮ੍ਰਿਤਸਰ ਚ ਭੇਜੇ ਹੋਏ ਆ, ਸਾਡੇ ਤਰਨ ਵਾਲੇ ਤਰਨ ਤਾਰਨ ਚ ਲੱਗੇ ਹੋਏ ਹੈਗੇ ਆ। ਐਂ ਸਾਰੇ ਜ਼ਿਲ੍ਹਿਆਂ ਨੂੰ ਅੱਡੋ ਅੱਡੀ ਵੰਡ ਕੇ ਡੇਰਾ ਬਾਬਾ ਨਾਨਕ ਵੀ ਮਤਲਬ ਟਰੈਕਟਰ ਚੱਲੀ ਜਾਂਦੇ ਹੈਗੇ ਆ। ਟਰੈਕਟਰ ਤਾਂ ਅਸੀਂ ਜਿੰਦੀ ਹਜ਼ਾਰਾਂ ਦੀ ਗਿਣਤੀ ਵੀ ਲਿਆ ਸਕਦੇ ਹਾਂ, ਪਰ ਖਾਲੀ ਹੱਥ ਮੂੰਹ ਨੂੰ ਨਹੀਂ ਜਾਂਦਾ। ਉਹ ਅਸੀਂ ਬੇਨਤੀਆਂ ਅਪੀਲਾਂ ਕਰਦੇ ਹਾਂ, ਜੇ ਸਾਨੂੰ ਮਤਲਬ ਤੇਲ ਦਾ ਕੋਈ ਪ੍ਰਬੰਧ ਹੋ ਜੇ ਫਿਰ ਕੋਈ ਰੌਲਾ ਨਹੀਂ, ਅਸੀਂ ਬਹੁਤ ਵੱਡੀ ਮਦਦ ਕਰ ਸਕਦੇ ਹਾਂ ਇਹਨਾਂ ਭਰਾਵਾਂ ਦੀ। ਜਿੰਦੀ ਡਿੱਕੇ ਤਾਂ ਸਾਨੂੰ ਦੀਂਦੇ ਆ ਸਰਕਾਰਾਂ ਦੇ, ਪ੍ਰਬੰਧ ਕੋਈ ਨਹੀਂ ਦੀਂਦਾ।
ਤੁਹਾਨੂੰ ਬੜਾ ਸੋਸ਼ਲ ਮੀਡੀਆ ਤੇ ਟਰੋਲ ਵੀ ਕੀਤਾ ਜਾਂਦਾ ਹੈ, ਫਲਾਨੇ ਆ, ਧੌਂਕੇ ਆ, ਉਹ ਚੀਜ਼ਾਂ ਡਲਾਉਂਦੀਆਂ ਨਹੀਂ ਮਨ ਨੂੰ।
ਜਦੋਂ ਸਾਨੂੰ ਆਪ ਨੂੰ ਲੱਗਦਾ ਵੀ ਸਾਡਾ ਮਾਰਗ ਸੱਚਾ ਹੈ, ਜੋ ਮਰਜ਼ੀ ਕਹੀ ਜਾਣ ਲੋਕ, ਉਹਨਾਂ ਨੇ ਸਾਨੂੰ ਪਾਣੀ ਪੀ ਪੀ ਕੋਸਿਆ। ਉਹੀ ਬੰਦਿਆਂ ਨੂੰ ਮੋੜਮਾ ਕਹਿਣਾ ਗਿਆ ਵੀ ਸਾਡੀ ਗਲਤੀ ਸੀ, ਤੁਸੀਂ ਠੀਕ ਸੀ।
ਇਹਨਾਂ ਨੂੰ 4 ਸਾਲ ਹੋ ਗਏ ਆ, ਕੁਛ ਨਹੀਂ ਕੀਤਾ ਇਹਨਾਂ ਨੇ। ਤੇ ਇਹਦੇ 'ਚ ਅਸੀਂ ਤੇਲ ਦੀ ਵੀ ਮੰਗ ਕਰੀਏ ਇਹਨਾਂ ਨੂੰ ਵੀ ਘੱਟੋ ਘੱਟ ਯਾਰ ਤੁਸੀਂ ਬੰਦੇ ਡੁਬੋ ਤੇ ਤੁਸੀਂ ਸਰਕਾਰ ਨੇ, ਹੁਣ ਪਿਆਂ ਦੀ ਜੇਬਾਂ ਤਾਂ ਨਾ ਕੱਟੋ। ਹੁਣ ਤਾਂ ਉਹ ਸਾਨੂੰ ਬਦਨਾਮ ਕਰਨ ਖਾਤਰ, ਕੁੱਟਣ ਖਾਤਰ ਕਹਿੰਦੇ ਆ ਜੇ ਉਗਰਾਹਾਂ ਵਾਲੇ ਮੁਕਾਬਲੇ ਦੀ ਸਰਕਾਰ ਬਣਾਈ ਬੈਠੇ ਆ। ਜੇ ਮੁਕਾਬਲੇ ਦੀ ਬਣਾਈ ਤੁਸੀਂ ਤੇਲ ਨਾ ਦਿਓ ਸਾਨੂੰ ਸਹੀ ਮਤਲਬ ਟੈਕਸ ਕੱਟ ਕੇ, ਵੀ ਕੁੱਟਣਾ ਕਿਵੇਂ ਉਗਰਾਹਾਂ ਵਾਲਿਆਂ ਨੂੰ, ਉਹ ਤੇ ਲੱਗੇ ਹੋਏ ਆ। ਅਸੀਂ ਇੱਧਰ ਹੜ੍ਹਾਂ ਹੁਣ ਜੇ ਲਾ ਕੇ ਉਹਨੂੰ ਲੱਗੇ ਬਦਨਾਮੀ ਬਹੁਤ ਹੋਊ, ਨਹੀਂ ਹੋ ਸਕਦਾ ਅਸੀਂ ਅੱਜ ਤਾਂ ਇੱਥੇ ਖੇਤਾਂ ਦੀ ਬਜਾਏ ਜੇਲ੍ਹ 'ਚ ਹੀ ਹੁੰਦੇ। ਪਰ ਅਸੀਂ ਜੀ ਗੱਟਾ ਦੇ ਕੇ ਗਏ ਆ 2.5 ਕਿੱਲਿਆਂ ਤੱਕਰ। ਉਸ ਤੋਂ ਬਾਅਦ ਅਸੀਂ ਤੂੜੀ ਲੈ ਕੇ ਆਏ ਆ, ਤੂੜੀ ਦੇ ਕੇ ਗਏ ਆ। ਉਸ ਤੋਂ ਬਾਅਦ ਅਸੀਂ ਲੀੜਾ ਕੱਪੜਾ ਜਿਹੜਾ ਬਿਸਤਰਾ ਜਾਂ ਭੈਣਾਂ ਨੂੰ ਦੋ ਦੋ ਸੂਟ ਇੱਕ ਇੱਕ ਭੈਣ ਨੂੰ ਜਿਹੜੇ ਬਿਨਾਂ ਸਿਉਂਤੇ ਹੋਏ ਉਹ ਦੇ ਕੇ ਗਏ ਆ। ਅੱਜ ਅਸੀਂ ਕਰਾਹ ਲਾ ਰਹੇ ਆ। ਇਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਬੀਜ ਦੇਣਾ। ਅਸੀਂ ਝੋਲੀ 'ਚ ਪਾ ਕੇ ਤੁਰਿਆ, ਲੋਕਾਂ ਮੂਹਰੇ ਝੋਲੀ ਅੱਡੀ ਆ, ਅਸੀਂ ਕਹਿੰਦੇ ਸਾਡੀ ਆਪਦੀ ਸਮਰੱਥਾ ਤੋਂ ਲੋਕਾਂ ਨੇ ਸਾਨੂੰ ਵੱਧ ਦਿੱਤਾ ਹੈ, ਉਹਦਾ ਪੈਸਾ ਪੈਸਾ ਇੱਧਰ ਲੱਗਣਾ ਹੈ। ਉਹ ਜੋ ਵੀ ਚੀਜ਼ ਆ ਗਈ ਉਹ ਜਾਂਦੀ ਪੀੜਤਾਂ ਨੂੰ ਮਿਲਣੀ ਹੈ। ਇਹਦੇ 'ਚ ਜਿਹੜਾ ਅਸੀਂ ਗੱਡੀਆਂ ਦਾ ਆਪਦੀਆਂ ਦਾ ਤੇਲ ਫੂਕ ਰਹੇ ਹਾਂ, ਪਰ ਜਥੇਬੰਦੀ ਵਾਲੇ ਫੰਡ 'ਚੋਂ ਕਰਦੇ ਹਾਂ। ਉਹ ਵੀ ਅਸੀਂ ਐ ਨਹੀਂ ਪਾਏ ਵੀ ਯਾਰ ਹੜ੍ਹ ਪੀੜਤਾਂ ਵਾਸਤੇ ਤੁਰੇ ਫਿਰਦੇ, ਇਹ ਤਾਂ ਉੱਧਰੋਂ ਪਾ ਲਓ, ਕੋਈ ਮਤਲਬ ਨਹੀਂ ਹੈਗਾ। ਉਹ ਜਿਹੜਾ ਸਾਰਾ ਪੈਸਾ ਪੈਸਾ ਲੋਕਾਂ ਦਾ ਦਿੱਤਾ ਹੈ ਉਹ ਇੱਧਰ ਲਾਉਣਾ।
60,000 ਰੁਪਏ ਸਾਨੂੰ ਤੇਲ ਵਾਸਤੇ ਦੇ ਗਏ ਇੱਥੇ। ਐਂ ਜਾਣੀ ਲੋਕ ਨਹੀਂ ਕਿਸੇ ਗੱਲੋਂ ਠੁਰਦੇ, ਲੋਕਾਂ ਨੂੰ ਭਰੋਸਾ ਬੱਝਣਾ ਚਾਹੀਦਾ ਵੀ ਹਾਂ ਸਾਡਾ ਦਿੱਤਾ ਹੋਇਆ ਪੈਸਾ ਕੁੱਲ ਸਹਾਇਤਾ ਵੀ ਸਹੀ ਥਾਂ ਤੇ ਲੱਗਦੀ ਹੈ। ਇਹ ਅਸੀਂ ਭਰੋਸਾ ਬਣਾਉਣ 'ਚ ਸਮਝਦੇ ਹਾਂ ਵੀ ਕਾਮਯਾਬ ਹੋਏ ਹਾਂ।
ਅਸੀਂ ਲੋਕਾਂ ਦੀ ਲਹਿਰ ਬਣਾਉਣਾ ਚਾਹੁੰਦੇ ਹਾਂ, ਉਹ ਏਡੀ ਲਹਿਰ ਬਣਾਉਣਾ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਨੂੰ ਜਿਵੇਂ ਕਹੇ ਸਰਕਾਰ ਨੂੰ ਉਵੇਂ ਚੱਲਣਾ ਪਵੇ। ਏਡੀ ਵੱਡੀ ਦਾਅ ਬਣਾਉਣੀ ਚਾਹੁੰਦੇ ਹਾਂ, ਉਹ ਸਾਡਾ ਮਫਾਦ ਆ, ਉਹਦੀ ਖਾਤਰ ਲੱਗੇ ਹੋਏ ਹਾਂ।
ਹੜ੍ਹ ਬੇਸ਼ੱਕ ਚਲੇ ਗਏ ਆ, ਪਰ ਲੋਕਾਂ ਦੀ, ਜਿਹੜੇ ਹੜ੍ਹ ਪੀੜਤ ਲੋਕ ਹੈ, ਉਹਨਾਂ ਦੀ ਜ਼ਿੰਦਗੀ ਹਜੇ ਸਹੀ ਲਾਈਨ ਤੇ ਨਹੀਂ ਆਈ। ਪਰ ਕੁਝ ਲੋਕ ਹੈ ਜਿਹੜੇ ਯਤਨ ਕਰ ਰਹੇ ਨੇ ਹਾਲੇ ਵੀ ਕਿ ਉਹਨਾਂ ਦੀ ਜ਼ਿੰਦਗੀ ਵਾਪਸ ਉਸ ਪਟੜੀ ਤੇ ਆ ਜਾਵੇ, ਉਸ ਲਾਈਨ ਤੇ ਆ ਜਾਵੇ ਤੇ ਉਹ ਮੁੜ ਆਪਣੇ ਖੇਤਾਂ ਵੱਲ ਪਰਤ ਆਉਣ, ਆਪਣੇ ਘਰਾਂ ਵੱਲ ਪਰਤ ਆਉਣ ਤੇ ਆਪਣੇ ਘਰਾਂ ਵਿੱਚ ਸਹੀ ਤਰੀਕੇ ਨਾਲ ਰਹਿ ਸਕਣ ਤੇ ਆਪਣੇ ਖੇਤਾਂ ਵਿੱਚ ਖੇਤੀ ਕਰ ਸਕਣ। ਇੱਕ ਫਸਲ ਤਾਂ ਉਹਨਾਂ ਦਾ ਨੁਕਸਾਨ ਹੋ ਗਿਆ, ਪਰ ਅਗਲੀ ਫਸਲ ਉਹਨਾਂ ਦੀ ਸਿਰ ਤੇ ਹੈ। ਉਹ ਫਸਲ ਦੀ ਬਿਜਾਈ ਲਈ, ਉਸ ਫਸਲ ਦੇ ਪ੍ਰਬੰਧ ਲਈ ਯਤਨ ਕੀ ਕਰ ਰਹੇ ਨੇ? ਯਤਨ ਉਹਨਾਂ ਦੇ ਵਿੱਚ ਕਰ ਰਹੀ ਹੈ ਇੱਕ ਜਥੇਬੰਦੀ, ਉਗਰਾਹਾਂ ਜਥੇਬੰਦੀ। ਜਿਹੜੇ ਪਿਛਲੇ ਦਿਨੀ ਬਠਿੰਡਾ ਤੋਂ ਅਸੀਂ ਇੱਕ ਵੀਡੀਓ ਵੀ ਕੀਤੀ ਸੀ, ਤੁਸੀਂ ਦੇਖਿਆ ਹੋਣਾ ਕਿ ਟਰੈਕਟਰ ਲੈ ਕੇ ਚੱਲੇ ਸੀ, ਨਾਲ ਉਹਨਾਂ ਨੇ ਕਿਹਾ ਕਿ ਕਰੋੜ ਤੋਂ ਉੱਪਰ ਰੁਪਈਆ ਲੈ ਕੇ ਚੱਲੇ ਆ ਕਿ ਉੱਥੇ ਜਦੋਂ ਤੱਕ ਉਹਨਾਂ ਦੀ ਬੀਜ ਬਿਜਾਈ ਨਹੀਂ ਹੁੰਦੀ, ਜਦੋਂ ਤੱਕ ਪ੍ਰਬੰਧ ਨਹੀਂ ਹੁੰਦਾ, ਅਸੀਂ ਉੱਥੇ ਉਹਨਾਂ ਦੇ ਨਾਲ ਖੜਾਂਗੇ। ਤਾਂ ਇਸ ਵਕਤ ਅਸੀਂ ਫਾਜ਼ਿਲਕਾ ਦੇ ਪਿੰਡ ਕਿਹੜਾ ਸੀ ਜੀ ਇਹ? ਤੇਜਾ ਰੇਲਾ, ਤੇਜਾ ਰੇਲਾ ਦੇ ਵਿੱਚ ਆ, ਜਿੱਥੇ ਆ ਤੁਸੀਂ ਟਰੈਕਟਰ ਮੇਰੇ ਮਗਰ ਦੇਖ ਰਹੇ ਹੋ। ਇੱਥੇ ਇਸ ਤਰੀਕੇ ਦੇ ਨਾਲ ਹੀ ਆ ਜੋ ਆਹ ਤਸਵੀਰ ਤੁਸੀਂ ਦੇਖ ਰਹੇ ਹੋ, ਇਸ ਤਰੀਕੇ ਨਾਲ ਇਹਨੂੰ ਕਈ ਇਲਾਕਿਆਂ 'ਚ ਡੁੰਮ ਕਹਿ ਦਿੰਦੇ ਆ, ਟੋਆ ਕਹਿ ਲਓ, ਜਾਂ ਇੱਥੋਂ ਦਰਿਆ ਨੇ ਮਿੱਟੀ ਪੱਟ ਕੇ ਦੂਜੇ ਪਾਸੇ ਸੱਟ ਦਿੱਤੀ ਤੇ ਇਹ ਟੋਏ ਪਏ ਹੋਏ ਆ। ਤਾਂ ਉਸੇ ਤਰੀਕੇ ਦੇ ਨਾਲ ਇੱਥੇ ਸੀ ਜਿੱਥੇ ਆ ਟਰੈਕਟਰ ਚੱਲ ਰਹੇ ਆ ਤੇ ਲਗਾਤਾਰ ਕੰਮ ਕਰ ਰਹੇ ਆ। ਇਸੇ ਤਰੀਕੇ ਦੇ ਨਾਲ ਵੱਖ-ਵੱਖ ਜਗ੍ਹਾ ਪੈਲੀ ਨੂੰ ਮੁੜ ਤੋਂ ਜਿਹੜੀ ਆ ਉਹ ਪੱਧਰ ਕਰਕੇ ਫਸਲ ਬੀਜਣ ਯੋਗ ਬਣਾਇਆ ਜਾ ਰਿਹਾ, ਚਾਹੇ ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਹੋਵੇ, ਉੱਥੇ ਵੀ ਲੱਗੇ ਹੋਏ ਆ, ਤਰਨ ਤਾਰਨ ਜ਼ਿਲ੍ਹੇ ਵਿੱਚ ਵੀ ਲੱਗੇ ਹੋਏ ਆ। ਸਾਡੇ ਨਾਲ ਜਥੇਬੰਦੀ ਦੇ ਸੀਨੀਅਰ ਆਗੂ ਜਿਹੜੇ ਇਸ ਵਕਤ ਮੌਜੂਦ ਨੇ, ਝੰਡਾ ਸਿੰਘ ਜੇਠੂਕੇ, ਸ਼ਿੰਗਾਰਾ ਸਿੰਘ ਮਾਨ ਤੇ ਬਾਕੀ ਜਥੇਬੰਦੀ ਦੇ ਕਾਰਕੁਨ ਵੀ ਇੱਥੇ ਇਸ ਵਕਤ ਖੜੇ ਨੇ। ਕੀ ਇੱਥੇ ਆਏ ਆ, ਜਦੋਂ ਪਹਿਲੇ ਦਿਨ ਆਏ ਸੀ ਕੀ ਹਾਲਾਤ ਸੀ ਇੱਥੇ ਪ੍ਰਧਾਨ ਜੀ?
ਜਦੋਂ ਅਸੀਂ ਪਹਿਲੇ ਦਿਨ ਆਏ ਆ, ਸਾਨੂੰ ਲੱਗਦਾ ਨਹੀਂ ਸੀ ਵੀ ਇਹਦਾ ਕੋਈ ਮੂੰਹ ਸਿਰ ਬਣ ਸਕਦਾ ਹੈ, ਪਰ ਅਸੀਂ ਜਿੰਨੇ ਸਾਰੇ ਥਾਈਂ ਦੇਖਿਆ, ਕਿਉਂਕਿ ਬਹੁਤੇ ਥਾਈਂ ਤਾਂ ਟਰਾਲੀਆਂ ਭਰ ਕੇ ਰੇਤਾ ਚੱਕਣ ਵਾਲਾ ਹੈ, ਉਹ ਆਪਣੀ ਹਾਲਤ 'ਚ ਨਹੀਂ ਸੀਗੇ। ਅਸੀਂ ਸਾਰੇ ਗੇੜਾ ਗੂੜਾ ਦੇਖ ਕੇ ਸਾਨੂੰ ਲੱਗਿਆ ਵੀ ਕੇਰਾ ਇੱਥੇ ਕੰਮ ਚੱਲ ਸਕਦਾ ਹੈ। ਜਦੋਂ ਅਸੀਂ ਪਹਿਲਾਂ ਕਿਸੇ ਨੂੰ ਕਹਿੰਦੇ ਵੀ ਸਾਨੂੰ ਕੋਈ ਥਾਂ ਦਿਖਾ ਦਿਓ, ਕਿੱਥੇ ਤੁਹਾਡੇ ਦਾ ਕੀ ਕਰਨ ਵਾਲਾ ਹੈ, ਉਹਨਾਂ ਨੂੰ ਇਹ ਲੱਗਦਾ ਸੀ ਵੀ ਐਵੇਂ ਕੋਈ ਲੀਡਰ ਕੋਈ ਆਉਂਦੇ ਆ, ਕੋਈ ਇਸ ਕਿਸਮ ਦੇ ਇਹ ਬੰਦੇ ਆਏ ਆ, ਇਹ ਗੱਲਾਂ ਮਾਰ ਕੇ ਮੁੜਨਾ ਹੈ। ਹੁਣ ਸਾਡੇ ਕੋਲ ਤੜਕੇ ਤੋਂ ਲੈ ਕੇ ਅਸਰ ਤੱਕ ਲਾਈਨ ਲੱਗੀ ਰਹਿੰਦੀ ਹੈ। ਜਾਣੀ ਇਹ ਕਈ ਮਹੀਨਿਆਂ ਦਾ ਕੰਮ ਹੈ, ਜੇ ਐਂ ਕਹਿਣਾ ਹੋਵੇ ਪੂਰਾ ਕਰਨਾ ਤਾਂ ਕਈ ਮਹੀਨਿਆਂ ਦਾ ਕੰਮ ਹੈ। ਸਾਡੇ ਕੋਲੇ ਸਮਰੱਥਾ ਮੰਨ ਲਓ ਹਫਤੇ 10 ਦਿਨਾਂ ਜੋਗਰੀ ਹੈ। ਆਹ ਜਿਹੜਾ ਅਸੀਂ ਮਸਕਿਆਂ ਕਿਰਾਂ ਹਫਤੇ ਦਾ ਪਲਾਨ ਲੈ ਕੇ ਵੀ ਇੱਥੇ ਹਫਤਾ ਟਰੈਕਟਰ ਚਲਾਉਣੇ ਆ, ਇੱਕ ਦਿਨ ਆਏ, ਇੱਕ ਦਿਨ ਇਹਨਾਂ ਨੂੰ ਜਾਣ ਤੇ ਲੱਗਣਾ। ਇਹ ਸੀਗਾ। ਇਹ ਇੱਥੇ ਹੈਗੇ ਲਗਭਗ 45 ਟਰੈਕਟਰ ਹੈਗੇ ਆ। 45 ਟਰੈਕਟਰ ਇੱਥੇ ਸਾਰੇ ਇਕੱਠੇ ਚੱਲ ਨਹੀਂ ਸੀ ਸਕਦੇ। ਇਹਦੇ ਚੋਂ ਲਗਭਗ 12-13 ਟਰੈਕਟਰ ਸੀ ਉਧਰ ਭੇਜੇ ਹੋਏ ਆ ਰੇਤਾ ਭੈਣੀ 'ਚ। ਉਹਦੇ ਸੜਕ ਦੇ ਦੋਨਾਂ ਪਾਸੇ ਬਹੁਤ ਵੱਡੇ ਵੱਡੇ ਟੋਏ ਪਾਏ ਹੋਏ ਆ, ਉਹ ਉੱਥੇ ਭੇਜੇ ਹੋਏ ਆ। ਹੁਣ ਜਦੋਂ ਇੱਥੇ ਲੱਗਿਆ ਜਿਹੜੀ ਆਹ ਇਧਰ ਮਿਲਟਰੀ ਵਾਲਾ ਹੈਗਾ, ਤੁਹਾਨੂੰ ਦੀਂਹਦੀ ਹੋ ਬਰੇਤੀ, ਇਹ ਜੇ ਸਾਰੀ ਚੱਕਣੀ ਹੁੰਦੀ ਤਾਂ ਆਹ ਕਿੱਲਾ ਡੇਢ ਕਿੱਲਾ ਵਾਹਣ ਹੋਰ ਇਹਨਾਂ ਭਰਾਵਾਂ ਦਾ ਬਣ ਸਕਦਾ ਸੀਗਾ, ਤੇ ਉਹ ਜਿੱਥੇ ਬਰੇਤੀ ਆ ਉਹਦਾ ਵੀ ਬੀਜਿਆ ਜਾਣਾ ਸੀਗਾ। ਉਹ ਜਾਂਦੀ ਮਿਲਟਰੀ ਵਾਲਿਆਂ ਨੇ ਕਹਿੰਦੇ ਵੀ ਉਹ ਜਿਹੜੀ ਕੱਚੀ ਜਿਹੀ ਤਾਰ ਲਾਈ ਹੈ, ਹਾਲਾਂਕਿ ਦੂਜੀ ਤਾਰ ਨਹੀਂ ਕੰਡਿਆਂ ਵਾਲੀ, ਆਪਦੀ ਕਨੈਕਸ਼ਨ ਦੀ ਤਾਰ ਹੈ, ਇਹ ਤਾਰ ਤੋਂ ਕਹਾਣੀ ਜੀ ਕਹਿੰਦੇ ਤੁਸੀਂ ਲੰਘ ਸਕਦੇ। ਜਿਹਦਾ ਮਤਲਬ ਜਿਹੜਾ ਉਹ ਮਾਲਕ ਆ ਉਸ ਵਾਹਣ ਦਾ, ਉਹ ਤਾਰ ਨੇ ਉਹਦੀ ਮਾਲਕੀ ਖੋਹ ਲਈ ਹੈ।
ਹੜ੍ਹਾਂ ਨੇ ਵੀ ਖੋਹ ਲਈ, ਜਿਹੜੀ ਮੁੜ ਕੇ ਉਹ ਉਹਦੀ ਮਾਲਕੀ ਬਣ ਸਕਦੀ, ਉਹ ਫਸਲ ਵੀ ਸਾਰੇ ਉਹ ਇਹਨਾਂ ਦੀ ਜਿਹੜੀ ਤਾਰ ਨੇ ਖੋਹ ਲਈ ਬਿਜਲੀ ਦੀ, ਇੱਕ ਟੈਲੀਫੋਨ ਦੀ ਹੈ।
ਤਾਰ ਬਿਜਲੀ ਤਾਰ ਨੇ ਖੋਲੀ।
ਉਹਦੇ ਕਰਕੇ ਜਾਂਦੀ ਜਿੰਨਾ ਕੁ ਇੱਥੋਂ ਹੈ ਗਿਆ, ਜੇ ਹੁਣ ਇਸੇ ਵਾਹਨ ਨੂੰ ਚੱਕ ਕੇ ਇਹਦੇ 'ਚ ਭਰਦੇ ਆ, ਫਿਰ ਇਹਦੇ ਥੱਲੇ ਕਹਾਂ ਬਰੇਤੀ ਹੈ। ਉਹ ਭਰਾ ਕਹਿੰਦੇ ਵੀ ਫਿਰ ਸਾਡਾ ਤਾਂ ਉਹ ਫਿਰ ਜੇ ਬਰੇਤੀ ਨਿਕਲ ਉਹਦੇ ਕੁਛ ਨਹੀਂ ਹੋਣਾ, ਦੂਜੀ ਮਿੱਟੀ ਕਿੱਥੋਂ ਆਊਗੀ? ਜਾਂਦੀ ਸਾਰੇ ਏਰੀਏ 'ਚ ਹੀ ਥੱਲੇ ਬਰੇਤੀ ਪਈ ਹੈ, ਕਿਤੇ ਉੱਤੇ ਫੁੱਟ ਮਿੱਟੀ ਹੈ, ਕਿਤੇ 2 ਫੁੱਟ ਮਿੱਟੀ ਹੈ, ਇਹ ਤੋਂ ਬਾਅਦ ਮਿੱਟੀ ਨਹੀਂ ਚੰਗੀ ਹੈਗੀ ਹੈ। ਇਵੇਂ ਜੋ ਕਿ ਅਸੀਂ ਉਧਰ ਅੰਮ੍ਰਿਤਸਰ 'ਚ ਭੇਜੇ ਹੋਏ ਹੈ, ਸਾਡੇ ਤਰਨ ਵਾਲੇ ਤਰਨ ਤਾਰਨ 'ਚ ਲੱਗੇ ਹੋਏ ਹੈਗੇ ਆ। ਐਂ ਹੀ ਸਾਰੇ ਜ਼ਿਲ੍ਹਿਆਂ ਨੂੰ ਅੱਡੋ ਅੱਡੀ ਵੰਡ ਕੇ ਉਧਰ ਸਾਡੇ ਮਤਲਬ ਡੇਰਾ ਬਾਬਾ ਨਾਨਕ ਵੀ ਮਤਲਬ ਟਰੈਕਟਰ ਚੱਲੀ ਜਾਂਦੇ ਹੈਗੇ ਆ। ਜਾਂਦੀ ਉਹ ਸਾਡੇ ਕੋਲੇ ਜਦੋਂ ਤੁਸੀਂ ਕਰੋੜ ਕਹਿੰਦੇ ਹੋ, ਸਾਡੇ ਕੋਲੇ 1 ਕਰੋੜ 37 ਲੱਖ ਰੁਪਈਆ ਸੀ। ਜਦੋਂ ਅਸੀਂ ਕਣਕ ਵਗੈਰਾ ਸਾਰਾ ਕੁਝ ਵੀ ਇੱਧਰ ਵੀ ਵੰਡਣ ਵਾਲੇ ਤਾਂ ਉਧਰ ਅਸੀਂ ਬੀ ਵੀ ਵੰਡਤਾ ਜਿੰਨਾ ਕੁ ਵੰਡਣਾ ਸੀ। ਇੱਧਰ ਅਸੀਂ ਆਹ ਕਰਾਹਾਂ ਤੋਂ ਬਾਅਦ ਵੰਡਾਂਗੇ।
ਹਾਂ।
ਇਹ ਤੋਂ ਬਚ ਕੇ ਇੰਨੇ ਕੁ ਪੈਸੇ ਬਚਦੇ ਸੀ, ਇਹ ਅਸੀਂ ਉਧਰ ਵੀ ਵਰਤਨੇ, ਇੱਧਰ ਵੀ ਵਰਤਨੇ ਹੈਗੇ ਆ। ਤੇ ਇੱਥੇ ਤੁਹਾਡੇ ਮਾਧਿਅਮ ਰਾਹੀਂ ਵੀ ਕਹਿੰਦੇ ਆ ਵੀ ਆਹ ਕੁਛ ਦਿਨ ਸਾਨੂੰ ਚੱਲ ਪਿੱਛੇ ਕਹਿ ਲੋ ਕੰਮ ਦਾ ਜ਼ੋਰ ਹੈ ਪੂਰੇ ਕਿਸਾਨ ਦੇ ਵਿੱਚੋਂ। ਜਦੋਂ ਕਿਸੇ ਕਿਸਾਨ ਨੇ ਆਪਦੀ ਮਾਂ ਵੀ ਭੜੋਲੇ 'ਚ ਪਾ ਲਈ ਸੀ, ਪਹਿਲਾਂ ਕਣਕ ਕੁਣਕ ਬੀਜ ਲਈ, ਬਾਅਦ 'ਚ ਕਰਾਂਗੇ ਸੰਸਕਾਰ, ਜਾਂਦੀ ਉਹ ਸਮਾਂ ਚੱਲ ਰਿਹਾ। ਐਂ ਤਾਂ ਅਸੀਂ ਆ ਜਿਹੜੇ ਸਾਰੇ ਭਰਾ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਤੁਹਾਡੇ ਮਾਧਿਅਮ ਰਾਹੀਂ ਵੀ ਇੰਨੇ ਕਸਾਅ ਦੇ ਵਿੱਚੋਂ, ਇੰਨੇ ਕੰਮ ਦੇ ਵਿੱਚੋਂ ਇੰਨੇ ਟਰੈਕਟਰ ਨਿਕਲ ਕੇ ਆਏ ਆ।
ਮਤਲਬ ਇਹਨਾਂ ਦਾ ਝੋਨੇ ਦਾ ਪੂਰਾ ਪੀਕ ਤੇ ਸੀਜ਼ਨ ਗਾਂ।
ਬਹੁਤ ਜ਼ਿਆਦਾ ਪੀਕ ਲੋੜ ਹੈ, ਪੀਕ ਲੋੜ ਹੈ ਜਿਹਨੂੰ ਕਹਿਣਾ ਹੋਏ। ਜਾਂਦੀ ਜਿਹੜੇ ਬਜ਼ੁਰਗ ਆ ਮਸਾਂ ਤੁਰਦੇ, ਉਹ ਵੀ ਢੇਰੀ ਤੇ ਵਹਾਏ ਹੋਏ ਆ ਵੀ ਤੂੰ ਘੱਟੋ ਘੱਟ ਢੇਰੀ ਦੀ ਰਾਖੀ ਤਾਂ ਰੱਖ ਲੈ। ਉਹੋ ਜਿਹੇ ਕੰਮ 'ਚੋਂ ਜਾਂਦੀ ਉਹ ਬੰਦੇ ਆਏ ਹੋਏ ਆ। ਊਂ ਜੇ ਇਹਨੂੰ ਇਦੋਂ 20 ਦਿਨਾਂ ਬਾਅਦ, ਇਹਨਾਂ ਦੀ ਲੋੜ ਤਾਂ 20 ਦਿਨਾਂ ਬਾਅਦ ਵੀ ਖੜੀ ਹੈ। ਟਰੈਕਟਰ ਤਾਂ ਅਸੀਂ ਜਾਂਦੀ ਹਜ਼ਾਰਾਂ ਦੀ ਗਿਣਤੀ 'ਚ ਵੀ ਲਿਆ ਸਕਦੇ ਹਾਂ, ਪਰ ਖਾਲੀ ਹੱਥ ਮੂੰਹ ਨੂੰ ਨਹੀਂ ਜਾਂਦਾ। ਉਹ ਅਸੀਂ ਬੇਨਤੀਆਂ ਅਪੀਲਾਂ ਕਰਦੇ ਹਾਂ, ਜੇ ਸਾਨੂੰ ਮਤਲਬ ਤੇਲ ਦਾ ਕੋਈ ਪ੍ਰਬੰਧ ਹੋ ਜੇ ਫਿਰ ਕੋਈ ਰੌਲਾ ਨਹੀਂ, ਅਸੀਂ ਬਹੁਤ ਵੱਡੀ ਮਦਦ ਕਰ ਸਕਦੇ ਹਾਂ ਇਹਨਾਂ ਭਰਾਵਾਂ ਦੀ। ਨਾ ਉਹ ਤਾਂ ਸਾਡੀ ਬੇਬਸੀ ਹੈ। ਅਸੀਂ ਪਹਿਲਾਂ ਦੇਖੋ ਕਣਕ ਵੀ ਵੰਡੀ, ਫਿਰ ਤੂੜੀ ਵੀ ਵੰਡੀ, ਫਿਰ ਕੱਪੜੇ ਵੀ ਵੰਡ ਕੇ ਗਏ ਹਾਂ। ਹੁਣ ਅਸੀਂ ਇੱਥੇ ਆ ਕਰਾਹ ਲੈ ਕੇ ਆਏ, ਤੋਂ ਬਾਅਦ ਬੀ ਵੀ ਇਸ ਏਰੀਏ 'ਚ ਦੇ ਕੇ ਜਾਣਾ। ਸਾਡੀ ਕੋਸ਼ਿਸ਼ ਹੈ ਵੀ 5 ਕਿੱਲਿਆਂ ਤੱਕ ਦੇ ਕਿਸਾਨਾਂ ਨੂੰ ਅਸੀਂ ਬੀ ਦੇ ਸਕੀਏ।
ਅੱਛਾ, ਜਿਵੇਂ ਸਰਕਾਰ, ਮਤਲਬ ਮੁੱਖ ਕੰਮ ਤਾਂ ਇਹ ਸਰਕਾਰਾਂ ਦਾ ਹੁੰਦਾ ਜਿਹੜਾ ਲੋਕਾਂ ਨੂੰ ਆਪ ਕਰਨਾ ਪੈ ਰਿਹਾ, ਆਪ ਕਰਨ। ਜਦੋਂ ਆਫਤ ਆਉਂਦੀ ਹੈ, ਸਰਕਾਰ ਨੇ ਉਹਦੇ ਪ੍ਰਬੰਧ ਕਰਨੇ ਹੁੰਦੇ ਆ। ਕੋਈ ਲੱਗਦਾ ਤੁਹਾਨੂੰ ਇੱਥੇ ਦਿਖਾਈ ਦਿੰਦੀ ਹੈ ਤੁਸੀਂ ਆਇਆਂ ਨੂੰ? ਤੁਹਾਨੂੰ ਅੱਜ ਲਗਾਤਾਰ, ਤੁਸੀਂ ਵੈਸੇ ਤਾਂ ਟੱਚ 'ਚ ਹੋ, ਪਰ 3 ਦਿਨ ਤਾਂ ਤੁਹਾਨੂੰ ਲਗਾਤਾਰ ਇੱਥੇ ਹੋ ਗਏ।
ਸਰਕਾਰ ਨੇ ਮਦਦ ਤਾਂ ਮੈਨੂੰ ਲੱਗਦਾ ਦੂਰ ਹੈ, ਡਿੱਕੇ ਡਾਉਣ 'ਚ ਲੱਗੇ ਹੋਏ ਆ।
ਹਾਂ।
ਇਸੇ ਪਿੰਡ ਦਾ ਸਰਪੰਚ ਸੀਗਾ ਤੇ ਜਾਂ ਰੇਹਲੇ ਦੇ ਹੀ, ਉਹ ਜਦੋਂ BSF ਨਾਲ ਗੱਲ ਕਰਕੇ ਗਿਆ, ਉਹ ਕਹਿੰਦੇ ਜੀ ਸੋਥੋਂ ਸਾਰਾ ਐਡਰੈਸ ਲੈਣਗੇ, ਸਾਰੀ ਤੁਹਾਡੀ ਹੋਊਗੀ, ਫਿਰ ਇਹ ਚੱਲਣ ਦੇਣਗੇ।
ਹਾਂ।
ਅਸੀਂ ਕਿਹਾ ਵੀ ਤੁਹਾਡੇ ਅਸੀਂ ਕੋਈ ਲੈਣਾ ਖੜ ਕੇ ਰਾਸ਼ਨ ਲੈਣਾ ਆ ਕਿ ਮਿਲਟਰੀ ਨਾਲ ਤੋਂ ਸਾਡੀ ਕੋਈ ਮੰਗ ਹੈਗੀ ਹੈ?
ਹਾਂ।
ਅਸੀਂ ਤਾਂ ਇਹਨਾਂ ਭਰਾਵਾਂ ਨੂੰ ਨਹੀਂ ਜਾਣਦੇ, ਨਾ ਚੱਕ ਰਹੇ ਲੈਣ ਨੂੰ ਜਾਣਦੇ ਆ, ਨਾ ਦੂਜਿਆਂ ਨੂੰ ਜਾਣਦੇ ਆ, ਨਾ ਅਸੀਂ ਭਾਈ ਤੈਨੂੰ ਸਰਪੰਚ ਸਾਹਿਬ ਤੁਹਾਨੂੰ ਜਾਣਦੇ ਆ।
ਹੂੰ।
ਅਸੀਂ ਤਾਂ ਇਹਨਾਂ ਦੀ ਮਦਦ ਤੇ ਆਏ ਆ। ਜੇ ਸਾਡੇ ਤੇ ਕੋਈ ਸੱਚੋਂ ਡਿੱਕਾ ਪਊਗਾ, ਉਹ ਤਾਂ ਅਸੀਂ ਚਾਹੁੰਦੇ ਨਹੀਂ ਛੇਤੀ ਬੋਲੇ ਪਰੇ, ਤਾਂ ਜੇ ਕੋਈ ਡਿੱਕਾ ਪਿਆ ਅਸੀਂ ਬਕਾਇਦਾ ਵੀਡੀਓ ਪਾ ਕੇ ਜਾਵਾਂਗੇ।
ਹੂੰ। ਹੂੰ।
ਜਦ ਫਿਰ ਮਿਲਟਰੀ ਵਾਲਿਆਂ ਨੂੰ ਵੀ ਲੱਗਿਆ ਹੋਣਾ ਤੇ ਉਹ ਕੱਲ੍ਹ ਤਾਂ ਇਹ ਕਹੀ ਜਾਂਦੇ ਕੋਈ ਕਹਿੰਦਾ ਗਾਹਾਂ ਵੀ ਚੱਕ ਲਿਓ।
ਹੂੰ।
ਅੱਜ ਇਹਨਾਂ ਦਾ ਕੋਈ ਉਤਲਾ ਅਫਸਰ ਆਇਆ, ਕੀ ਹੋਇਆ? ਕਿਉਂਕਿ ਤਾਂ ਹੁਣ ਮੁਲਾਜ਼ਮ ਹੈ, ਇਹਨਾਂ ਦਾ ਮਜਬੂਰੀ ਹੈ, ਜਿਹੜਾ ਉੱਤੋਂ ਹੁਕਮ ਉਹੀ ਵਜਾਉਣਾ ਪੈਂਦਾ। ਅੱਜ ਇਹਨਾਂ ਉੱਥੇ ਟਰੈਕਟਰ ਚੱਲਣ ਨਹੀਂ ਦਿੱਤੇ। ਇਸ ਕਿਸਮ ਦੀ ਹਾਲਤ ਹੈ ਵੀ ਉਧਰ ਅਸੀਂ ਗਏ ਆ, ਉਧਰ ਕਿਹੜਾ ਉਹ ਪਿੰਡ ਆਪਣਾ
ਮੁਹਾਰ ਜਮਸ਼ੇਰ।
ਮਹਾਰ ਜਮਸ਼ੇਰ, ਉਹ ਤਾਰ ਤੋਂ ਪਰੇ ਹੈ ਤੇ ਦਰਿਆ ਉਹਦੇ ਨਾਲ ਆ, ਦਰਿਆ ਦੇ ਨਾਲ ਹੀ ਰੇਤਾ ਪਿਆ, ਪਿੰਡ ਉਦੋਂ 2 ਕਿਲੋਮੀਟਰ ਪਰੇ ਰਹਿ ਜਾਂਦਾ। ਅਸੀਂ ਕਿਹਾ ਵੀ ਇੱਥੋਂ ਜੇ ਰੇਤਾ ਜਾ ਕੇ ਇੱਧਰ ਲੰਘਾਉਣਾ ਹੋਵੇ ਜਾਂ ਇੱਥੇ ਪੱਧਰ ਕਰਨਾ ਜਾਂ ਢੇਰੀ ਲਾਉਣੀ ਹੈ, ਇਹਦੇ 'ਚ ਕਿਹੜਾ ਕੋਈ ਚਿੱਟਾ ਚੱਕ ਕੇ ਲਿਆਊ, ਇਹ ਪਾਕਿਸਤਾਨ ਨਾਲ ਜੁੜ ਗਿਆ। ਉਹ ਕਹਿੰਦੇ ਨਹੀਂ ਜੀ, ਐਂ ਜਾ ਨਹੀਂ ਸਕਦੇ। ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਦੇਖ ਲਓ ਮਨਜ਼ੂਰੀ ਲੈ ਕੇ ਜੇ ਮਿਲਦੀ ਹੈ। ਉਹਨਾਂ ਦਾ ਆ ਗਿਆ ਵੀ ਭਾਈ ਸਾਡਾ ਤਾਂ ਕੋਈ ਫੌ ਨਹੀਂ ਪਿਆ। ਜਾਂਦੀ ਉਹ ਰੇਤਾ ਪਿਆ, ਨਾ ਉਹ ਚੱਕ ਸਕਦੇ ਆ, ਨਾ ਉਹ ਜੇ ਕੋਈ ਟਰੈਕਟਰ ਨਹੀਂ ਗਾਹਾਂ ਜਾਣਦੇ ਨੇ, ਨਾ ਉਹ ਆਪ ਪੱਧਰ ਕਰਨ ਦੀ ਹਾਲਤ 'ਚ ਹੈ। ਜਾਂਦੀ ਉਹਨਾਂ ਦੀ ਜ਼ਮੀਨ ਜਿਹੜੀ ਚਾਰ ਮਰਦਾਨੇ ਦੀ ਖੋਹ ਲਈ। ਜਿਹੜਾ ਸਰਕਾਰ ਨੇ ਕੋਈ ਪੈਸਿਆਂ ਦਾ ਕਿਹਾ ਵੀ ਅਸੀਂ 20,000 ਦੇਵਾਂਗੇ ਕਿੱਲੇ ਦਾ, ਪਹਿਲੀ ਗੱਲ ਤਾਂ 70,000 ਦਾ ਨੁਕਸਾਨ ਹੋ ਗਿਆ। ਜੇ ਸੱਚੀਓ ਵੀ ਦੇ ਦੇਣ, ਉਹ ਦੇਣਾ ਨਹੀਂ, ਸਾਨੂੰ ਬਹੁਤ ਸਪਸ਼ਟ ਹੈ। ਘੱਗਰ ਦਰਿਆ ਦਾ ਨਹੀਂ ਦਿੱਤਾ। ਹੁਣ ਉਹ ਅਜਨਾਲੇ ਵੰਡ ਕੇ ਗਏ ਆ, ਉਹਦੀਆਂ ਬਹੁਤ ਸਾਰੀਆਂ ਵੀਡੀਓ ਸੁਣੀਆਂ ਸੀ ਤਾਂ ਉਹ ਕਹਿੰਦੇ ਜੀ ਜਿਹਦਾ ਨਹੀਂ ਮਰਿਆ ਆਪਦੇ ਚਹੇਤਿਆਂ ਨੂੰ ਦੇ ਗਏ, ਉਦੋਂ ਮੁੜ ਕੇ ਕਿਤੇ ਵੰਡਦੇ ਨਹੀਂ ਦਿੰਦੇ ਹੈਗੇ। ਨਹੀਂ ਤਾਂ ਇਹ ਉਦੋਂ ਪਹਿਲਾਂ ਜਿੱਦਾਂ ਜਾਂ ਹੜ੍ਹ ਆ ਗਈ ਸੀ ਉਦੋਂ ਵੀ ਬਣਦੀ ਸੀਗੀ। ਦੇਖੋ ਇਹ ਸਰਕਾਰ ਨੇ ਹੜ੍ਹ ਲਿਆਂਦੇ ਆ, ਮਤਲਬ ਜਿਵੇਂ ਆਹ ਘਾਰੇ ਪਿਆ ਜਿੱਥੋਂ ਵੀ ਇਹ ਬੰਨ੍ਹ ਟੁੱਟਿਆ, ਕਿੱਡਾ ਕੁ ਵੱਡਾ ਕੰਮ ਇਹਨੂੰ ਪੱਕਾ ਕਰਨ ਦਾ। 79 ਸਾਲ ਹੋ ਗਏ ਯਾਰ ਆਜ਼ਾਦੀ ਆਈ ਨੂੰ, ਇਹਦੇ ਬਾਵਜੂਦ ਸਾਨੂੰ ਹੜ੍ਹ ਮਾਰੀ ਜਾਂਦੇ ਆ। ਯਾਨੀ ਕੋਈ ਮਤਲਬ ਨਹੀਂ, ਇਹਨਾਂ ਨੂੰ 4 ਸਾਲ ਹੋ ਗਏ ਆ, ਕੁਛ ਨਹੀਂ ਕੀਤਾ ਇਹਨਾਂ ਨੇ। ਤੇ ਇਹਦੇ 'ਚੋਂ ਅਸੀਂ ਤੇਲ ਦੀ ਵੀ ਮੰਗ ਕਰੀਏ ਇਹਨਾਂ ਨੂੰ ਵੀ ਘੱਟੋ ਘੱਟ ਯਾਰ ਤੁਸੀਂ ਬੰਦੇ ਡੁਬੋ ਤੇ ਤੁਸੀਂ ਸਰਕਾਰ ਨੇ, ਹੁਣ ਪਿਆਂ ਦੀ ਜੇਬਾਂ ਤਾਂ ਨਾ ਕੱਟੋ। ਆਹ ਸਾਡੀਆਂ ਜੇਬਾਂ ਕੱਟੀਆਂ ਜਾ ਰਹੀਆਂ ਨੇ। ਇੰਨੇ ਟਰੈਕਟਰ ਇੰਨੇ ਤੇਲ ਨਾਲ ਹੋਰ ਚੱਲ ਸਕਦੇ ਆ, ਦੋ ਗੁਣਾ ਇਹ ਤੋਂ ਵੱਧ। ਜੇ 45 ਟਰੈਕਟਰ ਹੈ ਤਾਂ ਇੱਥੇ ਐਂ ਕਹ ਲਓ ਵੀ 125 ਟਰੈਕਟਰ ਚੱਲ ਸਕਦਾ, 130 ਟਰੈਕਟਰ ਚੱਲ ਸਕਦਾ ਓਨੇ ਤੇਲ ਨਾਲ ਹੀ, ਤੇ ਉਹ ਫਿਰ ਕਿੰਨਾ ਕੰਮ ਕਰ ਦੂਗਾ? ਜਾਣੀ ਜਿਹੜਾ ਉਹ ਸਾਡੇ ਕੋਲੇ ਕਹ ਲਓ 1 ਕਰੋੜ 37 ਲੱਖ ਹੈ, ਉਹਨੇ 3 ਕਰੋੜ ਤੇ 4 ਕਰੋੜ ਦੇ ਨੇੜੇ ਜਾ ਵੜਨਾ ਸੀ। ਜਾਣੀ 4 3 ਗੁਣਾ ਕੰਮ ਹੋਰ ਵੱਧ ਹੁੰਦਾ ਸੀ, ਪਰ ਨਹੀਂ ਕੋਈ ਸੁਣਦਾ ਹੈਗਾ, ਕਿਉਂਕਿ ਸਰਕਾਰਾਂ ਤੇ ਜਿੰਨਾ ਚਿਰ ਉਹਨਾਂ ਦੀ ਜਮਾਂ ਬਾਂਹ ਨੂੰ ਵੱਟਾ ਨਹੀਂ ਆਉਂਦਾ, ਓਨਾ ਚਿਰ ਸੁਣਦੇ ਨਹੀਂ। ਜਾਣੀ ਡਿੱਕੇ ਤਾਂ ਸਾਨੂੰ ਦੀਂਹਦੇ ਆ ਸਰਕਾਰਾਂ ਦੇ, ਪ੍ਰਬੰਧ ਕੋਈ ਨਹੀਂ ਦੀਂਹਦਾ।
ਮਤਲਬ ਇੱਕ ਸੋਸ਼ਲ ਮੀਡੀਆ ਤੇ ਵੀ ਬੜਾ ਲੈ ਕੇ ਚੱਲਦਾ, ਤੁਹਾਨੂੰ ਟਰੋਲ ਵੀ ਕੀਤਾ ਜਾਂਦਾ ਉਗਰਾਹਾਂ ਜਥੇਬੰਦੀ ਨੂੰ ਵੀ ਇਹ ਆਏ ਆ, ਕਈ ਤਰੀਕਿਆਂ ਦੇ ਨਾਲ ਟਰੋਲ ਕੀਤਾ ਜਾਂਦਾ। ਜਦੋਂ ਜ਼ਮੀਨ ਤੇ ਆ ਕੇ ਤੁਹਾਨੂੰ ਉਹ ਚੀਜ਼ ਲੱਗਦੀ ਨਹੀਂ ਕਿ ਯਾਰ ਸਾਨੂੰ ਕਿਹੜਾ ਕਿਸੇ ਨੇ ਫਿਰ ਵੀ ਚੰਗਾ ਕਹਿਣਾ ਹੈ, ਕਹਿਣਾ ਤਾਂ ਸਾਨੂੰ ਫਿਰ ਵੀ ਉਹੀ ਮਾੜਾ ਚੰਗਾ ਹੀ ਹੈ, ਫਿਰ ਸੋਸ਼ਲ ਮੀਡੀਆ ਤੇ ਉਹੀ ਬੋਲਣਾ ਹੈ, ਅਸੀਂ ਕੀ ਲੈਣਾ ਇਹ ਚੀਜ਼ ਕਰਕੇ? ਠੀਕ ਆ, ਜਥੇਬੰਦੀ ਚਲਾਈ ਜਾਂਦੇ ਆ, ਉਹ ਚੱਲੀ ਜਾਂਦੀ ਹੈ।
ਦੇਖੋ ਜੋ ਸਾਡਾ ਹੈਗਾ, ਜੇ ਕੋਈ ਇੱਥੇ ਕਹੇ ਯਾਰ ਤੁਸੀਂ ਗੱਲ ਕਾਹਦੀ, ਸਾਡਾ ਕੋਈ ਮਕਸਦ ਨਹੀਂ। ਅਸੀਂ ਬਹੁਤ ਸਾਡਾ ਬਹੁਤ ਵੱਡਾ ਮਫਾਦ ਹੈ ਇੱਥੇ, ਇਕੱਲੇ ਇਹਨਾਂ ਭਰਾਵਾਂ ਖਾਤਰ ਨਹੀਂ, ਇਹਨਾਂ ਦਾ ਕੰਮ ਵੀ ਕਰਦੇ ਆ, ਇਹਨਾਂ ਦਾ ਵੀ ਪੂਰਾ ਕਰਦੇ ਆ, ਪਰ ਸਾਡਾ ਮਫਾਦ ਹੈ ਬਹੁਤ ਵੱਡਾ। ਕਈਆਂ ਦਾ ਮਫਾਦ ਹੁੰਦਾ ਆਪਦੀ ਜੇਬ ਭਰਨ ਦਾ, ਸਾਡਾ ਉਹੋ ਜਿਹਾ ਮਫਾਦ ਨਹੀਂ। ਸਾਡਾ ਮਫਾਦ ਆ ਜਿਹੜਾ ਸਾਰੇ ਲੋਕਾਂ ਦੇ ਹਿੱਤ 'ਚ ਹੈ। ਅਸੀਂ ਇਹਨਾਂ ਭਰਾਵਾਂ ਨੂੰ ਇਹ ਗੱਲ ਕਹਿਣੀ ਆ, ਨਾਲ ਸੁਨੇਹਾ ਦਿੰਦੇ ਆ ਵੀ ਤੁਸੀਂ ਉਦੋਂ ਦੇ ਡੁੱਬੀ ਜਾਂਦੇ ਹੋ, ਪਾਕਿਸਤਾਨ ਨਾਲ ਮਾੜਾ ਜਿਹਾ ਪੰਗਾ ਖੜਾ ਕਰਤਾ, ਤੁਹਾਨੂੰ ਫੇਰ ਕਹਿੰਦੇ ਚਲੋ ਉੱਠੋ। ਇਹ ਸਾਰੇ ਕਾਸੇ ਤੋਂ ਬਚਣਾ ਸਾਨੂੰ ਇਕੱਠ ਹੋਣਾ ਪਊ। ਅਸੀਂ ਲੋਕਾਂ ਦੀ ਲਹਿਰ ਬਣਾਉਣਾ ਚਾਹੁੰਦੇ ਆ, ਉਹ ਏਡੀ ਲਹਿਰ ਬਣਾਉਣਾ ਚਾਹੁੰਦੇ ਆ ਕਿ ਜਿਹੜੀ ਸਰਕਾਰ ਨੂੰ ਜਿਵੇਂ ਕਹੇ ਸਰਕਾਰ ਨੂੰ ਉਵੇਂ ਚੱਲਣਾ ਪਵੇ। ਏਡੀ ਵੱਡੀ ਦਾਅ ਬਣਾਉਣੀ ਚਾਹੁੰਦੇ ਆ। ਉਹ ਸਾਡਾ ਮਫਾਦ ਆ, ਉਹਦੀ ਖਾਤਰ ਲੱਗੇ ਹੋਏ ਆ। ਉਹਦੇ ਕਰਕੇ ਨਾ ਸਾਨੂੰ ਧੁੱਪ ਲੱਗਦੀ ਆ, ਨਾ ਛਾਂ ਲੱਗਦੀ ਆ, ਨਾ ਕੋਈ ਖੱਡਾ, ਨਾ ਉੱਚਾ ਨੀਵਾਂ, ਕੋਈ ਚੀਜ਼ ਨਹੀਂ ਹੈਗੀ। ਸਾਡੇ ਸਾਹਮਣੇ ਤਾਂ ਉਹ ਦੀਂਦੀ ਆ ਵੀ ਉਹ ਲਹਿਰ ਕਦੋਂ ਬਣਦੀ ਹੈ।
ਜਿਹੜੀ ਲਹਿਰ ਆਪਦੀ ਭਗਾਉਣ ਲੱਗ ਜੇ। ਹੁਣ ਤਾਂ ਉਹ ਸਾਨੂੰ ਬਦਨਾਮ ਕਰਨ ਖਾਤਰ, ਕੁੱਟਣ ਖਾਤਰ ਕਹਿੰਦੇ ਆ ਜੇ ਉਗਰਾਹਾਂ ਵਾਲੇ ਮੁਕਾਬਲੇ ਦੀ ਸਰਕਾਰ ਬਣਾਈ ਬੈਠੇ ਆ। ਜੇ ਮੁਕਾਬਲੇ ਦੀ ਬਣਾਈ, ਤੁਸੀਂ ਤੇਲ ਨਾ ਦਿਓ ਸਾਨੂੰ ਸਹੀ, ਮਤਲਬ ਟੈਕਸ ਕੱਟ ਕੇ। ਕੋਈ ਮੁਕਾਬਲੇ ਨਹੀਂ, ਉਹ ਤਾਂ ਬਹਾਨਾ ਬਣਾ ਕੇ ਵੀ ਕੁੱਟਣਾ ਕਿਵੇਂ ਉਗਰਾਹਾਂ ਵਾਲਿਆਂ ਨੂੰ, ਉਹ ਤੇ ਲੱਗੇ ਹੋਏ ਆ। ਉਹਦਾ ਫੈਸਲਾ ਵੀ ਉਹਨਾਂ ਨੇ ਕੀਤਾ ਹੋਇਆ ਸੀ। ਅਸੀਂ ਇੱਧਰ ਹੜ੍ਹਾਂ ਹੋਣੇ ਚ ਲਾ ਕੇ ਉਹਨੂੰ ਲੱਗੇ ਬਦਨਾਮੀ ਬਹੁਤ ਹੋਊ, ਨਹੀਂ ਹੋ ਸਕਦਾ ਸੀ ਅੱਜ ਤਾਂ ਇੱਥੇ ਖੇਤਾਂ ਦੀ ਬਜਾਏ ਜੇਲ੍ਹ 'ਚ ਹੀ ਹੁੰਦੇ।
ਕਿਵੇਂ ਲੱਗਦਾ ਜਿਹੜੀਆਂ ਮਤਲਬ ਮੈਂ ਪ੍ਰਧਾਨ ਜੀ ਨੇ ਪੁੱਛਿਆ ਵੀ ਤੁਹਾਨੂੰ ਬੜਾ ਸੋਸ਼ਲ ਮੀਡੀਆ ਤੇ ਟਰੋਲ ਵੀ ਕੀਤਾ ਜਾਂਦਾ ਹੈ, ਫਲਾਨੇ ਆ, ਧੌਂਕੇ ਆ, ਉਹ ਚੀਜ਼ਾਂ ਡਲਾਉਂਦੀਆਂ ਨਹੀਂ ਮਨ ਨੂੰ?
ਨਹੀਂ, ਦੇਖੋ, ਅਸੀਂ ਜਿਹੜੇ ਮਿਸ਼ਨ ਨੂੰ ਲੈ ਕੇ ਚੱਲੇ ਆਂ, ਇਹ ਸਾਨੂੰ ਥੋੜ੍ਹਾ ਕਿਹਾ, ਜਿਹੜਾ ਵੀ ਸੱਚ ਦੇ ਰਾਹ ਤੇ ਚੱਲਿਆ, ਬਾਬੇ ਨਾਨਕ ਤੋਂ ਲੈ ਲਓ, ਬਾਬੇ ਨਾਨਕ ਨੂੰ ਭੂਤਨਾ, ਬੇਤਾਲਾ, ਬੌਰਾ ਕਿੰਨਾ ਕੁਛ ਕਿਹਾ, ਉਹਨੇ ਆਪਦੀ ਲਾਈਨ ਨਹੀਂ ਛੱਡੀ। ਬਹੁਤ ਥੋੜੀ ਗਿਣਤੀ 'ਚ ਪਹਿਲਾਂ ਇੱਕ ਤੁਰ ਪਿਆ ਨਾਲ, ਫਿਰ ਬਾਲੇ ਨੂੰ ਲੈ ਲਿਆ, ਫਿਰ ਮਰਦਾਨਾ, ਤਿੰਨ ਹੋ ਗਏ। ਤਿੱਕੜੀ ਨੇ ਕੀ ਬਣਾਤਾ ਅੱਜ ਤੱਕ? ਕਿਉਂਕਿ ਸੱਚੇ ਮਾਰਗ ਤੇ ਚੱਲਦਾ ਸੀ। ਗੁਰਬਾਣੀ ਦਾ ਕਥਨ ਵੀ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਜਦੋਂ ਸਾਨੂੰ ਆਪ ਨੂੰ ਲੱਗਦਾ ਵੀ ਸਾਡਾ ਮਾਰਗ ਸੱਚਾ ਹੈ, ਸਾਡੀ ਗੱਲ ਤੇ ਭਰੋਸਾ ਹੈ, ਜੋ ਮਰਜ਼ੀ ਕਹੀ ਜਾਣ ਲੋਕ, ਕਹਿ ਕੇ ਅਕਸਰ ਨੂੰ ਉੱਥੇ ਹੀ ਆਉਂਦੇ ਆ ਨਾ। ਸਾਡਾ ਇਤਿਹਾਸ ਪਿਆ, ਕਿੰਨੇ ਵਾਰਾਂ ਕਿੰਨੇ ਤੁਹਾਨੂੰ ਗਿਣਾ ਸਕਦੇ ਆ ਅਸੀਂ। ਇਹੋ ਜਿਹੇ ਮੌਕੇ ਆਏ, ਉਹਨਾਂ ਨੇ ਸਾਨੂੰ ਪਾਣੀ ਪੀ ਪੀ ਕੋਸਿਆ, ਉਹੀ ਬੰਦਿਆਂ ਨੂੰ ਮੋੜਮਾ ਕਹਿਣਾ ਗਿਆ ਵੀ ਸਾਡੀ ਗਲਤੀ ਸੀ, ਤੁਸੀਂ ਠੀਕ ਸੀ। ਕੁਝ ਮਹੀਨੇ ਲੰਘਣ ਤੋਂ ਬਾਅਦ ਉਹ ਕਿੰਨੀਆਂ ਘਟਨਾਵਾਂ ਗਿਣਾ ਸਕਦੇ ਆ। ਇਸ ਕਰਕੇ ਸਾਨੂੰ ਸਾਡੀ ਗੱਲ ਤੇ ਭਰੋਸਾ ਹੈ, ਇਸ ਕਰਕੇ ਸਾਨੂੰ ਨਾ ਉਹਨਾਂ ਲੋਕਾਂ ਤੇ ਕੋਈ ਗੁੱਸਾ ਆਉਂਦਾ, ਕਿਉਂਕਿ ਉਹਨਾਂ ਲੋਕਾਂ ਦੀ ਸਾਨੂੰ ਤਾਂ ਚੇਤਨਾ ਦਾ ਪਤਾ ਹੈ ਵੀ ਉਹ ਵਿਚਾਰੇ ਭੋਲੇ ਭਾਲੇ ਆ, ਉਹਨਾਂ ਨੂੰ ਤਾਂ ਗੁੰਮਰਾਹ ਕੀਤਾ ਜਾ ਰਿਹਾ ਹੈ। ਉਹ ਕਿਸੇ ਦੇ ਬੁਲਾਏ ਬੋਲਦੇ, ਆਪ ਨਹੀਂ ਬੋਲਦੇ। ਤੇ ਜਦੋਂ ਉਹਨਾਂ ਲੋਕਾਂ ਨੂੰ ਸਾਡੇ ਬਾਰੇ ਸਮਝ ਆ ਜਾਂਦੀ ਹੈ ਵੀ ਇਹ ਤਾਂ ਸੱਚੇ ਸੁੱਚੇ ਲੋਕ ਹੈ, ਇਹ ਤਾਂ ਨਿਸ਼ਕਾਮ ਸੇਵਾ ਕਰ ਰਹੇ ਆ, ਫਿਰ ਉਹੀ ਲੋਕ ਸਾਡੀ ਹਮਾਇਤ ਚਾਹੁੰਦੇ ਆ ਤੇ ਸਾਨੂੰ ਜੀ ਜੀ ਕਹਿੰਦੇ ਆ। ਇੱਥੇ ਵੀ ਦੇਖਿਆ, ਇੱਕ ਦਿਨ ਪਹਿਲਾਂ ਸਾਡੇ ਕੋਲੇ ਲੋਕਾਂ ਦੀ ਗੱਲ ਆਈ ਵੀ ਯਾਰ ਐਵੇਂ ਆ ਗਏ ਮਾਰ ਕੇ, ਕਿਉਂਕਿ ਅਸੀਂ ਗੇੜਾ ਮਾਰ ਗਏ ਪਹਿਲਾਂ ਵੀ ਯਾਰ ਇੱਥੇ ਆਹ 80 ਸਾਲ ਹੋ ਗਏ ਇਹੀ ਕੁਝ ਸੁਣਦੇ ਆ ਰਹੇ ਆ। ਤੇ ਜਦੋਂ ਟਰੈਕਟਰ ਆ ਕੇ ਖੜ ਗਏ, ਕਹਿੰਦੇ ਯਾਰ ਇਹਨਾਂ ਦੀ ਕਰਨੀ ਤੇ ਕਰਨੀ 'ਚ ਕੋਈ ਫਰਕ ਨਹੀਂ, ਇਹ ਜੋ ਕਹਿੰਦੇ ਆ ਉਹ ਕਰਦੇ ਵੀ ਹੈ। ਤੇ ਹੁਣ ਉਹੀ ਉਹ ਲੋਕ ਸਾਨੂੰ ਮਤਲਬ ਕਹਿੰਦੇ ਆ ਵੀ ਸਾਡੇ ਭਾਦਾ ਤਾਂ ਬਾਬਾ ਨਾਨਕ ਆ ਗਏ। ਆਹ ਸ਼ਬਦ ਲੋਕਾਂ ਦੇ ਆ। ਇੱਥੇ ਅੱਜ ਇੱਕ ਮੁੰਡਾ ਆਇਆ ਇੱਥੇ, ਜਦੋਂ ਅਸੀਂ ਆਹ ਦਰਿਆ ਦੇ ਵਿੱਚ ਪਹਿਲਾਂ ਕਰਾਹਾ ਸਿੱਟਿਆ, ਮੈਂ ਕਿਹਾ ਯਾਰ ਵੱਡਾ ਪੰਗਾ ਲੈ ਲਿਆ। ਚਲੋ ਸਾਨੂੰ ਤਾਂ ਪਤਾ ਸੀ, ਸਾਨੂੰ ਤਾਂ ਸਾਡੇ ਲੋਕਾਂ ਤੇ ਭਰੋਸਾ, ਸਾਡੀ ਮਿਹਨਤ ਤੇ ਭਰੋਸਾ ਹੈ। ਉਹ ਕਹਿੰਦਾ ਨਹੀਂ ਯਾਰ ਸਾਨੂੰ ਤੁਹਾਡੇ ਤੇ ਇੰਨਾ ਭਰੋਸਾ, ਤੁਸੀਂ ਜਿਹੜੀ ਚੀਜ਼ ਨੂੰ ਮਰਜ਼ੀ ਮੱਥਾ ਲਾ ਲਓ, ਤੁਹਾਡੇ ਮੂਹਰੇ ਖੜਦਾ ਕੁਛ ਨਹੀਂ ਅੱਜ, ਤੁਹਾਡੀ ਜਿੱਦੀ ਜਥੇਬੰਦੀ ਹੈ। ਹੁਣ ਲੋਕਾਂ 'ਚ ਮਨ ਤਾਂ ਇਹ ਕਿਹੜੀ ਗੱਲ ਤੋਂ ਬਣ ਗਿਆ, ਪਰ ਐਡੇ ਤਾਂ ਅਸੀਂ ਹੋਏ ਨਹੀਂ ਹਜੇ, ਅਸੀਂ ਤਾਂ ਉਹ ਵੱਡਾ ਹੋਣਾ ਚਾਹੁੰਦੇ ਹਾਂ। ਇਸ ਕਰਕੇ ਸਾਡੇ ਸਾਹਮਣੇ ਮਿਸ਼ਨ ਇਹ ਦਿਸੀ ਜਾਂਦਾ ਹੈ ਸਾਨੂੰ, ਇਸ ਕਰਕੇ ਕੋਈ ਗੱਲ ਨਹੀਂ ਡਲਾਉਂਦੀ, ਕੋਈ ਕੁਛ ਆਖੀ ਜਾਵੇ, ਕਿਉਂਕਿ ਸਾਡੇ ਪੱਲੇ ਉਸ ਗੱਲ ਕਰਕੇ ਜੋ ਅਸੀਂ ਜਿੱਥੇ ਜਾਣਾ ਚਾਹੁੰਦੇ ਹਾਂ, ਸਾਡਾ ਤਾਂ ਜਿਵੇਂ ਉਹ ਕਹਿੰਦੇ ਹੁੰਦੇ ਆ ਵੀ ਉਹ ਮੱਛੀ ਨਿਸ਼ਾਨਾ ਬਣਾਇਆ ਹੋਇਆ, ਨਿਸ਼ਾਨਾ ਉੱਥੇ ਆ ਸਾਡਾ। ਹੋਰ ਕੋਈ ਕੋਈ ਕੁਛ ਕਹੀ ਕੀ ਕਹੀ ਜਾਂਦਾ ਕਹੀ ਜਾਵੇ, ਉਹਦੀ ਆਪਦੀ ਮਰਜ਼ੀ ਹੈ, ਆਪ ਹੀ ਉਹ ਆਪਦੀ ਗੱਲ ਨੂੰ ਸੋਧ ਲੈਂਦਾ। ਇਸ ਕਰਕੇ ਸਾਨੂੰ ਜੋ ਮਰਜ਼ੀ ਕਹੇ, ਜੋ ਅਸੀਂ ਆਪਦਾ ਮਿਸ਼ਨ ਲੈ ਕੇ ਚੱਲੇ ਹਾਂ ਉਹ ਕਰ ਰਹੇ ਹਾਂ। ਤੇ ਅਸੀਂ ਹੁਣ ਤੱਕ ਦਾ ਸਾਡਾ ਤਜਰਬਾ ਇਹ ਹੈਗਾ, ਲਗਭਗ ਅਸੀਂ ਜੇ 100% ਨਾ ਕਹੀਏ, ਅਸੀਂ 99% ਜੋ ਅਸੀਂ ਆਪਦਾ ਮਿਸ਼ਨ ਮੰਨ ਲਿਆ ਉਹਦੇ 'ਚ ਕਾਮਯਾਬ ਹੁੰਦੇ ਹਾਂ। ਇਸ ਕਰਕੇ ਸਾਡੀ ਕਿਉਂਕਿ ਗੱਲ ਠੀਕ ਹੈ, ਸਾਡੀ ਲਾਈਨ ਠੀਕ ਹੈ, ਸਾਨੂੰ ਆਪਦੀ ਲਾਈਨ ਤੇ ਆਪਦੀ ਗੱਲ ਤੇ ਭਰੋਸਾ ਕਰਕੇ ਅਸੀਂ ਉਹਨਾਂ ਗੱਲਾਂ ਦਾ ਪਰਵਾਹ ਨਹੀਂ ਮੰਨਦੇ, ਜੋ ਮਰਜ਼ੀ ਕਹੇ ਕੋਈ।
ਅੱਛਾ, ਹੁਣ ਇੱਕ
ਹਾਂ, ਮੈਂ ਇੱਕ ਗੱਲ ਕਰਨਾ, ਦੇਖੋ ਲੋਕਾਂ ਨੇ ਕਹਿਣਾ ਬਹੁਤ ਸਾਰੇ ਨੇ ਇਹਦੇ 'ਚ ਦਾਅ ਲਾਏ ਹੋਣਗੇ, ਸਾਡੇ ਬਾਰੇ ਵੀ ਬਹੁਤ ਕੁਛ ਇਹੋ ਜਿਹਾ ਕੁਛ ਚੱਲੂਗਾ। ਅਸੀਂ ਦਿੱਲੀ ਘੋਲ ਵੇਲੇ ਵੀ ਜੋ ਖਰਚਾ ਹੋਇਆ ਸਾਡੇ ਕੋਲੇ ਪੂਰੀ ਤਰ੍ਹਾਂ ਬਰੀਕੀ ਹੁਣ ਵੀ ਹਿਸਾਬ ਹੈ ਤੇ ਅਸੀਂ ਉਹ ਹਿਸਾਬ ਸੋਸ਼ਲ ਮੀਡੀਆ ਤੇ ਚੜਾਇਆ। ਅਸੀਂ ਝੋਲੀ 'ਚ ਪਾ ਕੇ ਤੁਰਿਆ, ਲੋਕਾਂ ਮੂਹਰੇ ਝੋਲੀ ਅੱਡੀ ਆ, ਅਸੀਂ ਕਹਿੰਦੇ ਸਾਡੀ ਆਪਦੀ ਸਮਰੱਥਾ ਤੋਂ ਲੋਕਾਂ ਨੇ ਸਾਨੂੰ ਵੱਧ ਦਿੱਤਾ ਹੈ, ਉਹਦਾ ਪੈਸਾ ਪੈਸਾ ਇੱਧਰ ਲੱਗਣਾ ਹੈ। ਕੋਈ ਜੋ ਵੀ ਚੀਜ਼ ਆ ਗਈ ਉਹ ਜਾਂਦੀ ਪੀੜਤਾਂ ਨੂੰ ਮਿਲਣੀ ਹੈ। ਇਹਦੇ 'ਚ ਜਿਹੜਾ ਅਸੀਂ ਗੱਡੀਆਂ ਦਾ ਆਪਦੀਆਂ ਦਾ ਤੇਲ ਫੂਕ ਰਹੇ ਹਾਂ, ਉਹਦੇ 'ਚ ਜਿਹੜਾ ਖਰਚਾ ਕਰਦੇ ਜੇਬ 'ਚੋਂ ਨਹੀਂ ਕਰਦੇ, ਪਰ ਜਥੇਬੰਦੀ ਵਾਲੇ ਫੰਡ 'ਚੋਂ ਕਰਦੇ ਹਾਂ। ਉਹ ਵੀ ਅਸੀਂ ਐ ਨਹੀਂ ਪਾਏ ਵੀ ਯਾਰ ਹੜ੍ਹ ਪੀੜਤਾਂ ਵਾਸਤੇ ਤੁਰੇ ਫਿਰਦੇ, ਇਹ ਤਾਂ ਉਧਰੋਂ ਪਾ ਲਓ, ਕੋਈ ਮਤਲਬ ਨਹੀਂ ਹੈਗਾ। ਉਹ ਜਿਹੜਾ ਸਾਰਾ ਪੈਸਾ ਪੈਸਾ ਲੋਕਾਂ ਦਾ ਦਿੱਤਾ ਹੈ ਉਹ ਇੱਧਰ ਲਾਉਣਾ ਹੈ। ਪੈਸਾ ਤਾਂ ਉਹ ਸਾਡਾ ਫੰਡ ਜਥੇਬੰਦੀ ਉਹ ਵੀ ਲੋਕਾਂ ਨੇ ਦਿੱਤਾ ਹੈਗਾ, ਜੋ ਘਟਨਾ ਅਸੀਂ ਲੋਕਾਂ ਕੋਲ ਫਿਰ ਜਾ ਵੜਾਂਗੇ। ਸਾਡੇ ਕੁਛ ਭਰਾਵਾਂ ਨੂੰ ਲੱਗਦਾ ਸੀ ਵੀ ਯਾਰ ਝੋਨੇ ਦਾ ਸੀਜ਼ਨ ਆ ਗਿਆ, ਤੁਸੀਂ ਲੋਕਾਂ ਕੋਲੇ ਤੁਰੀ ਜਾਂਦੇ, ਫਿਰ ਝੋਨੇ ਵੇਲੇ ਤਾਂ ਨਹੀਂ ਫੰਡ ਹੋਣਾ। ਮੈਂ ਕਿਹਾ ਉਦੋਂ ਕਹਿ ਦਿਆਂਗੇ ਭਾਈ ਫੰਡ ਮੁੱਕ ਗਿਆ, ਫਿਰ ਲੜੀਏ ਕਿਵੇਂ, ਛੋਟੇ ਤਾਂ ਘਰੇ ਫੜਾ ਕੇ ਜਾਣਗੇ ਫੰਡ, ਕਿਉਂਕਿ ਲੋਕਾਂ ਨੇ ਅਮਲ ਦੇਖ ਲਿਆ ਸਾਡਾ। ਤੇ ਇਹਦਾ ਵੀ ਅਸੀਂ ਪੂਰਾ ਪੂਰਾ ਨਵੇਂ ਨਵੇਂ ਪੈਸੇ ਦਾ ਹਿਸਾਬ ਕਰਕੇ ਕਿੱਥੋਂ ਸਮਾਨ ਆਇਆ, ਕਿੰਨਾ ਆਇਆ ਤੇ ਕਿੱਥੇ ਗਿਆ, ਉਹਨਾਂ ਦੇ ਟੈਲੀਫੋਨ ਨੰਬਰ ਹੈ ਸਾਡੇ ਕੋਲੇ, ਜਿਨ੍ਹਾਂ ਭਰਾਵਾਂ ਨੂੰ ਅਸੀਂ ਦੇ ਕੇ ਆਏ ਨਾ ਕੁਛ ਵੀ, ਉਹ ਟੈਲੀਫੋਨ ਨੰਬਰ ਹੈ ਵੀ ਇਹਨਾਂ ਇਹਨਾਂ ਭਰਾਵਾਂ ਨੂੰ ਇਹਨਾਂ ਨਾਲ ਕੁਛ ਦੇ ਕੇ ਆਏ ਆ। ਉਹਦੇ ਅਸੀਂ ਪਹਿਲੀ ਵਾਰ ਪ੍ਰਤੀ ਜੀ ਗੱਟਾ ਦੇ ਕੇ ਗਏ ਆ 2.5 ਕਿੱਲਿਆਂ ਤੱਕ। ਉਸ ਤੋਂ ਬਾਅਦ ਅਸੀਂ ਤੂੜੀ ਲੈ ਕੇ ਆਏ ਆ, ਤੂੜੀ ਦੇ ਕੇ ਗਏ ਆ। ਉਸ ਤੋਂ ਬਾਅਦ ਅਸੀਂ ਲੀੜਾ ਕੱਪੜਾ ਜਿਹੜਾ ਬਿਸਤਰਾ ਜਾਂ ਭੈਣਾਂ ਨੂੰ ਦੋ ਦੋ ਸੂਟ ਇੱਕ ਇੱਕ ਭੈਣ ਨੂੰ ਜਿਹੜੇ ਬਿਨਾਂ ਸਿਉਂਤੇ ਹੋਏ ਉਹ ਦੇ ਕੇ ਗਏ ਆ। ਅੱਜ ਅਸੀਂ ਕਰਾਹ ਲਾ ਰਹੇ ਆ। ਇਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਬੀਜ ਦੇਣਾ ਹੈ। ਬੀਜ ਸਾਡਾ ਕੋਸ਼ਿਸ਼ ਹੈ ਕਿ ਅਸੀਂ 5 ਕਿੱਲਿਆਂ ਤੱਕ ਦੇ ਦਈਏ, ਤੇ 5 ਕਿੱਲਿਆਂ ਤੱਕ ਜੇ ਅਸੀਂ ਬੀਜ ਦੇ ਦਿੰਦੇ ਹਾਂ, ਜਾਂਦੀ ਐ ਮੰਨ ਲਓ ਵੀ 90% ਦੀ ਅਸੀਂ ਇਹਦੇ ਲਈ ਜ਼ਮੀਨ ਨੂੰ ਬੀਜ ਦਿੱਤਾ। ਇੰਨੀ ਕੁ ਸਾਡੀ ਗੁੰਜਾਇਸ਼ ਹੈ ਜੋ ਲੋਕਾਂ ਨੇ ਸਾਡੇ ਸਾਨੂੰ ਦਾਨ ਦਿੱਤਾ ਹੈ।
ਲੋਕ ਕਿੰਨੇ ਕੁ ਜ਼ਮੀਨ ਦਾ ਕੀ ਹਿਸਾਬ ਕਿਤਾਬ ਆ ਲੋਕਾਂ ਕੋਲੇ, ਕਿੰਨੇ ਕੁ ਮਤਲਬ ਕਿੱਲਿਆਂ ਵਾਲੇ ਲੋਕ ਜ਼ਿਆਦਾਤਰ ਜਿਹੜੇ ਇੱਥੇ ਹੈ, ਕਿ ਘੱਟ ਜ਼ਮੀਨੇ ਲੋਕ ਹੈ, ਵੱਧ ਜ਼ਮੀਨੇ ਲੋਕ ਹੈ, ਕਿਹੜੇ ਨੇ?
ਅੱਧੋਂ ਵੱਧ ਬੇਜ਼ਮੀਨੇ ਆ। ਜਿੰਨੀ ਕੁੱਲ ਆਬਾਦੀ ਹੈ, ਜੇ ਆਪਾਂ ਉਹਦੇ ਪੂਰਾ ਅੰਕੜਾ ਕੱਢਣਾ, ਸਾਡੇ ਕੋਲ ਰਿਕਾਰਡ ਹੈ ਜਿਵੇਂ ਕੱਲੇ ਕੱਲੇ ਦਾ, ਅੱਧੋਂ ਵੱਧ ਤਾਂ ਬੇਜ਼ਮੀਨੇ ਆ। ਜਿਹੜੇ ਬਾਕੀ ਜਗ੍ਹਾ ਲੋ ਅੱਧ ਬਚ ਗਏ, ਉਹਨਾਂ 'ਚ ਲਗਭਗ ਜਾਂਦੀ ਜਿਹੜੇ ਜ਼ਮੀਨ ਦੇ ਮਾਲਕ ਕਹਾਉਂਦੇ ਆ ਕਨਾਲਾਂ ਤੋਂ ਲੈ ਕੇ ਕਿੱਲਿਆਂ ਤੱਕ, ਉਹਦੇ 'ਚ ਵੀ 85% ਜਾਂਦੀ ਉਹ ਕਨਾਲ 'ਚ ਆ ਗਏ, ਕਿੱਲੇ 'ਚ ਆ ਗਏ, ਡੂਢ 'ਚ ਆ ਗਏ, ਦੋ 'ਚ ਆ ਗਏ, ਜਾਣੀ 10, 15, 20, 30 ਕਿੱਲਿਆਂ ਵਾਲਾ ਤਾਂ ਟਾਮ ਹੈ। ਆਏ
ਮਤਲਬ ਛੋਟੀ ਕਿਸਾਨੀ ਹੈ।
ਵੱਡੀ ਵੱਡੀ ਗਰੀਬ ਕਿਸਾਨੀ ਹੈ, ਬਹੁਤ ਬਹੁਤ ਹੀ ਗਰੀਬ ਕਿਸਾਨੀ ਹੈ। ਜਿੰਨੀ ਕੁ ਜ਼ਮੀਨ ਉਹ ਹੈਗੀ ਹੈ, ਉਹ ਕਿਤੇ ਹੜ੍ਹਾਂ ਨੇ ਮਾਰਦੇ, ਕਿਤੇ ਊਂਠ ਤੇ ਇਹ ਘਸਿਆਰੇ ਬਣਾਇਆ ਹੋਇਆ, ਇਹ ਵਸਿੰਦੇ ਨਹੀਂ ਹੈਗੇ ਸਾਡੇ ਦੇਸ਼ ਦੇ ਬਣਾਏ ਉਹਨਾਂ ਨੇ, ਇਹ ਘਸਿਆਰੇ ਹੈ।
ਉਹ ਮੈਂ ਜਿਹੜੀ ਦੱਸ ਰਿਹਾ ਸੀ ਗੱਲ ਵੀ ਲੋਕਾਂ ਤੇ ਭਰੋਸਾ ਰੱਖ ਕੇ ਜਿਹੜਾ ਤੁਸੀਂ ਕਹਿੰਦੇ ਹੋ ਚੱਲਦੇ ਹਾਂ ਅਸੀਂ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਵੀ ਮਤਲਬ ਅਸੀਂ ਅੱਜ ਵੀ ਝੰਡਾ ਸਿੰਘ ਨੇ ਕਿਹਾ ਵੀ ਸਾਡੇ ਕੋਲੇ ਤੇਲ ਦੀ ਸਮੱਸਿਆ ਆਊਗੀ। ਹੁਣ ਵੀ ਸਾਡੇ ਕੋਲੇ ਇੱਕ ਹਫ਼ਤੇ ਦਾ ਤੇਲ, ਅਸੀਂ ਹਫ਼ਤੇ ਦਾ ਤੇਲ ਮਚਾ ਕੇ ਉਸ ਤੋਂ ਬਾਅਦ ਲੋਕਾਂ ਨੂੰ ਕਹਾਂਗੇ।
ਤੇ ਇਹ ਤਾਂ ਐਂ ਵੀ ਬੋਲਦੇ ਰਹੇ ਆ ਝੰਡਾ ਸਿੰਘ ਤਾਂ ਸਾਡੇ ਇਹਦੇ ਵਿੱਚ ਵੀ ਅਸੀਂ ਲਾਈਨ ਬਣਾ ਕੇ ਟਰੈਕਟਰ ਖਿਲਾਰਾਂਗੇ, ਲੋਕਾਂ ਨੂੰ ਕਹਾਂਗੇ ਵੀ ਲੈ ਭਾਈ ਡੀਜ਼ਲ ਮੁੱਕ ਗਿਆ, ਟਰੈਕਟਰ ਸਾਡੇ ਕੋਲ ਹੈਗੇ ਆ। ਤੇ ਮੇਰੀ ਟਿੱਪਣੀ ਹੁੰਦੀ ਸੀ ਵੀ ਯਾਰ ਲੱਗਦਾ ਐ ਆ ਵੀ ਲੋਕ ਆ ਇਹ ਤਾਂ ਨਹੀਂ ਆਪਾਂ ਨੂੰ ਕਰਨ ਦਿੰਦੇ। ਅੱਜ ਦੀ ਜਾਣੀ ਤਾਜ਼ੀ ਉਦਾਹਰਨ ਹੈ, ਜਾਣੀ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਪੱਖੋਕੇ, ਸਹਿਣੇ ਬਲਾਕ ਚੋਂ, ਉੱਥੋਂ ਦੀ ਸੰਗਤ ਇਕੱਠੀ ਹੋ ਕੇ ਸਾਰੇ ਸਮੁੱਚੇ ਨਿਵਾਸੀ 60,000 ਰੁਪਏ ਸਾਨੂੰ ਤੇਲ ਵਾਸਤੇ ਦੇ ਗਏ ਇੱਥੇ। ਐਂ ਜਾਣੀ ਲੋਕ ਨਹੀਂ ਕਿਸੇ ਗੱਲੋਂ ਠੁਰਦੇ, ਲੋਕਾਂ ਨੂੰ ਭਰੋਸਾ ਵੱਜਣਾ ਚਾਹੀਦਾ ਵੀ ਹਾਂ ਸਾਡਾ ਦਿੱਤਾ ਹੋਇਆ ਪੈਸਾ ਕੁੱਲ ਸਹਾਇਤਾ ਵੀ ਸਹੀ ਥਾਂ ਤੇ ਲੱਗਦੀ ਹੈ। ਇਹ ਅਸੀਂ ਭਰੋਸਾ ਬਣਾਉਣ 'ਚ ਸਮਝਦੇ ਹਾਂ ਵੀ ਕਾਮਯਾਬ ਹੋਏ ਹਾਂ। ਐਂ ਲੋਕਾਂ ਦਾ ਸਾਡੇ ਤੇ ਭਰੋਸਾ ਵੱਝਿਆ ਤੇ ਇਸੇ ਭਰੋਸੇ 'ਚੋਂ ਅਸੀਂ ਕਹਿੰਦੇ ਹਾਂ ਵੀ ਤੁਹਾਡਾ ਦਿੱਤਾ ਹੋਇਆ ਪੈਸਾ ਪੈਸਾ ਵੀ, ਤੁਹਾਡਾ ਦਿੱਤਾ ਹੋਇਆ ਦਾਣਾ ਦਾਣਾ ਵੀ, ਤੁਹਾਡਾ ਦਿੱਤਾ ਹੋਇਆ ਲੀੜਾ ਕੱਪੜਾ ਵੀ, ਅਸੀਂ ਕੱਲੇ ਕੱਲੇ ਪਿੰਡ ਦਾ, ਕੱਲੇ ਕੱਲੇ ਜੀ ਦਾ ਸਾਡੇ ਕੋਲ ਮੋਬਾਈਲ ਨੰਬਰ ਨੋਟ ਹੈ। ਕੋਈ ਪਿੰਡ ਵਾਲਾ ਪੁੱਛ ਸਕਦਾ ਵੀ ਫਲਾਨਾ ਪਿੰਡ ਕਿਹੜੇ ਪਿੰਡ ਗਿਆ ਬਾਈ ਕਣਕ ਵੰਡਣ, ਫਲਾਨੇ ਪਿੰਡ ਗਿਆ, ਫਲਾਨੇ ਪਿੰਡ ਦੇ ਵਿੱਚ ਕਿਹੜੇ ਪਰਿਵਾਰ ਨੂੰ ਦਿੱਤੀ, ਕੱਲੇ ਕੱਲੇ ਪਰਿਵਾਰ ਦੇ ਅਸੀਂ ਉਹਦੇ 'ਚ ਜਾਣੀ ਮੋਬਾਈਲ ਨਸ਼ਰ ਕਰਾਂਗੇ। ਐਂ ਜਾਣੀ ਅਸੀਂ ਲੋਕਾਂ ਦਾ ਭਰੋਸਾ ਪਹਿਲਾਂ ਆਪ ਕਰਦੇ ਆਂ, ਫਿਰ ਲੋਕਾਂ ਦਾ ਭਰੋਸਾ ਬਣਾਉਂਦੇ ਆ। ਇਸ ਕਰਕੇ ਫਿਰ ਉਲਟਾ ਸਾਡੇ ਤੇ ਲੋਕਾਂ ਦਾ ਭਰੋਸਾ ਵੱਧਦਾ। ਇਹ ਸਾਡੀ ਕਾਰਗੁਜ਼ਾਰੀ ਪਿੱਛੇ ਦੇ ਲੰਮੇ ਸਮੇਂ ਤੋਂ ਚੱਲ ਰਹੀ ਹੈ, ਇਸ ਕਰਕੇ ਸਾਨੂੰ ਲੋਕਾਂ ਤੇ ਭਰੋਸਾ ਹੈ। ਜਿਹੜੀ ਤੁਹਾਨੂੰ ਪਹਿਲਾਂ ਵੀ ਗੱਲ ਲੱਗਦੀ ਉਹਦਾ ਜਵਾਬ ਵੀ ਹੈ ਵੀ ਸਾਨੂੰ ਦੂਜੀ ਗੱਲ ਛੋਟੀ ਲੱਗਦੀ ਹੈ, ਜੇ ਕੋਈ ਸਾਨੂੰ ਕਹਿੰਦਾ ਕਹਿ ਲੈ ਭਾਈ ਤੁਹਾਡੀ ਮਰਜ਼ੀ ਹੈ, ਕਿਉਂਕਿ ਸਾਡੇ ਤਾਂ ਵੱਡਾ ਮਿਸ਼ਨ ਹੈ ਸਾਡੇ ਸਾਹਮਣੇ।
ਕੀ ਸਥਿਤੀ ਸੀ ਪਿੰਡ ਦੀ ਜੀ? ਇਹ ਇੱਥੋਂ ਦੇ ਕੀ ਹਾਲਾਤ ਸੀਗੇ? ਤੁਹਾਡਾ ਪਿੰਡ ਹੈ ਇਹ?
ਸਭ ਤੋਂ ਪਹਿਲਾਂ ਜੀ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹਨਾਂ ਵੀਰਾਂ ਦਾ ਜਿਹੜੇ ਸਾਡੇ ਪ੍ਰਧਾਨ ਝੰਡਾ ਸਿੰਘ ਜੀ ਤੇ ਸਾਰੀ ਕਿਸਾਨ ਯੂਨੀਅਨ ਜਿੰਨੀ ਵੀ ਹੈਗੀ ਏ, ਉਸ ਤੋਂ ਬਾਅਦ ਤੁਹਾਡਾ ਧੰਨਵਾਦ ਹੈ। ਅੱਗੇ ਵੀ ਤੁਸੀਂ ਸੱਚ ਵਿਖਾਈ ਜਾਂਦੇ ਨੇ, ਪਹਿਲਾਂ ਵੀ ਅਸੀਂ ਤੁਹਾਡੀਆਂ ਵੀਡੀਓ ਵੇਖੀ ਜਾਂਦੇ ਤੇ ਹੁਣ ਵੀ ਤੁਸੀਂ ਆ ਕਈ ਵੀਰ ਪੱਤਰਕਾਰ ਹੈਗੇ ਨੇ ਤੇ ਅੰਦਰ ਨੁੱਕ ਤੇ ਬੈਠੇ ਨੇ ਵੀ ਜਿਹੜਾ ਇਹਨਾਂ ਦਾ ਇੰਨਾ ਮੰਨ ਲੈ ਟਰੈਕਟਰ ਪਿੱਛੇ ਵੀ ਚੱਲੀ ਜਾਂਦੇ ਨੇ ਤੇ 100 150 ਟਰੈਕਟਰ ਇੱਥੇ ਵੀ ਚੱਲੀ ਜਾਂਦਾ, ਕੋਈ ਹੋਰ ਖਿੱਲਰ ਮਿਲਰ ਦੇ ਹੋਰ ਪਿਛਲੇ ਰੇਤੇ ਵਾਲੀ ਪੈਣੀ, ਜਿੱਦਾਂ ਉਹਨਾਂ ਭਗਵੰਤ ਮਾਨ ਕਹਿ ਦਿੰਦਾ ਏ ਵੀ ਦੋਨਾਂ ਨਾਨਕਾ ਜੰਗੜ ਪੈਣੀ ਰੇਤੇ ਵਾਲੀ ਪੈਣੀ, ਤੇ ਇਹਨੂੰ ਜਾ ਕੇ ਤੂੰ ਸਾਡੇ ਤੇਜਰ ਵੇਲੇ ਤੂੰ ਲੱਗੀ ਸੀ, ਮੈਂ ਨਾ ਵੀ ਉਹਦੇ ਤੱਕ ਖਬਰ ਪਹੁੰਚਾਓ ਵੀ ਤੂੰ ਇੱਕ ਸਾਡੇ ਐਵੇਂ ਸਾਨੂੰ ਨਾ ਜਿਵੇਂ ਅੱਗੇ ਪਹਿਲਾਂ ਕਹਿੰਦੇ ਸੀ ਸੁਖਬੀਰ ਬਾਦਲ, ਇਹ ਤਾਂ ਭੇਡਾਂ ਨੇ ਵੀ ਇਹਨਾਂ ਨੂੰ ਮੰਨ ਲਓ, ਇਹਨਾਂ ਨੂੰ ਨਹੀਂ ਪਤਾ ਹੈਗਾ, ਠੀਕ ਹੈ। ਤੇ ਸਾਡੇ ਕਿਸਾਨ ਵੀਰ ਵੱਧ ਤੋਂ ਵੱਧ ਇੰਨੀ ਮਦਦ ਕਰ ਰਹੇ ਨੇ ਤੇ ਧੰਨਵਾਦ। ਅੱਗੇ ਨਾ ਵੀ ਮੇਰਾ ਵੀ ਵੈਸੇ ਹੀ ਫਿਰ ਗੁੱਸੇ 'ਚ ਆ ਜਾਣਾ ਹੈ। ਹਾਂ, ਤੇ ਅਸੀਂ ਤਾਂ ਵੀਰ ਜਿਹੜਾ ਹੈਗਾ ਪਰਮਿੰਦਰ ਸੰਧੂ ਕਹਿੰਦੇ ਨੇ, ਮੈਂ ਤਾਂ ਵੀਡੀਓ ਵੇਖ ਇੰਨਾ ਅੰਦਰੋਂ ਅਸੀਂ ਪਿਆਰ ਕਰਨੇ ਵੀ ਸੱਚ ਵਿਖਾਉਂਦੇ ਨੇ ਤੇ ਅੱਗੇ ਵੀ ਸੱਚ ਵਿਖਾਣ, ਤੇ ਇਹਨਾਂ ਪ੍ਰਧਾਨਾਂ ਦਾ ਤੇ ਮਾਲਕ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਅਗਾਂਹ ਵੀ ਮਾਲਕ ਉਹਨਾਂ ਨੂੰ ਫਿਰ ਵੀ ਵਾਰ-ਵਾਰੀ ਉਹ ਮੰਨ ਲੈ ਸੇਵਾ ਕਰਨ ਦਾ ਮੌਕਾ ਦੇਵੇ।
ਨਾ ਨਾ ਬਾਈ, ਅਸੀਂ ਵਾਰ-ਵਾਰ ਸੇਵਾ ਕਰਨਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਤੁਸੀਂ ਵਾਰ-ਵਾਰ ਮਰੋ,
ਹਾਂ ਬਾਬਾ ਜੀ, ਤੇ ਬਾਬੇ ਦਾ ਹਾਂ, ਤੇ
ਅਸੀਂ ਚਾਹੁੰਦੇ ਆ ਵੀ ਆਪਾਂ ਇਕੱਠੇ ਹੋ ਕੇ ਲੜੀਏ, ਆ ਪੱਕੇ ਪੁੱਕੇ ਬੰਨ ਕਰਾ ਲਈਏ, ਤੁਸੀਂ ਮੌਜ ਨਾਲ ਆਪਦੀ ਖੇਤੀ ਕਰੋ।
ਲੜੀਏ। ਹਾਂਜੀ, ਵੀ ਸਾਡੇ ਵੀਰ, ਇੱਕ ਮਿੰਟ, ਜਿਹੜੇ ਵੀਰ ਸਾਡੇ ਕਿਸਾਨ ਹੈਗੇ ਨੇ, ਕਿਸਾਨ ਵੀਰ ਹੈਗੇ ਨਾ ਸਾਡੇ ਖੇਤੀਬਾੜੀਆਂ ਦੇ, ਉਹ ਅਸੀਂ ਨਾਲ ਜੁੜਨਾ ਚਾਹੀਦਾ ਹੈ ਵੀ ਸਾਡੇ ਵਾਸਤੇ ਇਹ ਇੰਨਾ ਕੁਝ ਕਰ ਰਹੇ ਨੇ ਤੇ ਅਸੀਂ ਕੀ ਹੈ ਵੀ ਅਸੀਂ ਇੱਥੋਂ ਘਰੋਂ ਉੱਠ ਕੇ ਇਹਨਾਂ ਦੇ ਨਾਲ ਨਹੀਂ ਆ ਸਕਦੇ।
ਇਹ ਜੀ ਸੇਵਾ ਤਾਂ ਮਜਬੂਰੀ 'ਚ ਕਰਨ ਆਏ ਆ ਅਸੀਂ।
ਇਹ ਜਿਹੇ ਲੋਕ ਕਿਸਾਨ ਘਰੇ ਬੈਠੇ ਨੇ ਤੇ ਅਸੀਂ ਪੂਰਾ ਸਾਥ ਦੇਣਾ ਚਾਹੀਦਾ ਹੈ, ਸਾਡਾ ਹੱਕ ਬਣਦਾ ਹੈ ਤੇ ਬਹੁਤ ਜ਼ਿਆਦਾ ਸੇਵਾ ਮਤਲਬ ਵੱਧ।
ਸਰਕਾਰ ਨੇ ਮਦਦ ਕੀਤੀ ਕੋਈ?
ਸਰਕਾਰ ਨੇ ਕੁਝ ਨਹੀਂ ਕੀਤਾ।
ਅੱਛਾ, ਭਗਵੰਤ ਮਾਨ ਤਾਂ ਕਹਿੰਦੇ ਮੈਂ ਖੜਾ ਨਾਲ ਲੋਕਾਂ ਦੇ,
ਹਾਂਜੀ, ਕਿਸ ਤਰ੍ਹਾਂ
ਵੀ ਲੋਕਾਂ ਦੇ ਨਾਲ ਡਟ ਕੇ ਖੜਾ ਹੜ੍ਹ ਪੀੜਤ।
ਉਹ ਤਾਂ ਵੈਸੇ ਐਵੇਂ ਗੱਲਾਂ ਹੀ ਹੈਗੀਆਂ ਨੇ ਜੀ।
ਅੱਛਾ,
ਹਾਂ, ਉਹਦਾ ਕਿਵੇਂ ਅੱਗੇ ਉਹ ਦੱਸੀ ਜਾਂਦੇ ਨੇ, ਮੈਂ ਤਾਂ ਉਹਨਾਂ ਅੱਗੇ ਪੱਤਰਕਾਰ ਤੱਕ ਬੋਲਾਂ ਨਹੀਂ, ਖਡਾਉਣਾ ਹੀ ਹੈ ਵੀ ਲੋਕਾਂ ਨੂੰ ਗੱਲਾਂ ਤੇ ਸਾਰੀ ਫਿਰਦਾ ਹੈ।
ਅੱਛਾ,
ਹਾਂਜੀ, ਤੇ ਜਦੋਂ ਇਹ ਇੱਥੇ ਆਇਆ ਸੀ ਨਾ, ਇਹਦੀ ਉਹ ਕਹੀ ਉਹ ਤੋਂ ਪਹਿਲਾਂ ਹੀ ਆਈ ਸੀ ਗੁਲਫੀ ਗਰਮੋ ਗਰਮ ਹੈ ਤੇ ਕੋਈ ਲੋਕੀ ਠੰਡੀ ਕਹਿੰਦਾ ਸੀ।
ਕਰਦਾ ਕਰਦਾ। ਹਾਂ,
ਉਦੋਂ ਇੱਥੇ ਸਾਡੇ ਤੇਜਰ ਵੇਲੇ ਤੋਂ ਹੀ ਇਹ ਮੰਨ ਲੈ ਇਹ ਜਾ ਕੇ ਇਹਨੂੰ ਤੇਜਰ ਵੇਲੇ ਤੋਂ ਲੱਗਾ ਏ।
ਠੀਕ ਹੈ।
ਹਾਂ, ਤੇ ਹੁਣ ਕਹਿ ਦਿੰਦਾ ਤੇਜਰ ਵੇਲਾ, ਚਾਕਰ ਵੇਲਾ, ਗਲਾਬਾ ਬਣੀ। ਗੱਲਾਂ ਨਾਲ ਐਵੇਂ ਨਹੀਂ ਹੋਣਾ, ਗੱਲਾਂ ਨਾਲ ਕੜਾਹ ਨਹੀਂ ਬਣਨੇ, ਠੀਕ ਹੈ ਨਾ? ਹਾਂ, ਗੱਲਾਂ ਨਾਲ ਕੜਾਹ ਨਹੀਂ ਬਣਨੀ।
ਗੱਲਾਂ ਨਾ ਕਢਾਣੀ ਬੰਨ।
ਤੇ ਅਸੀਂ ਤੇ ਇਹ ਕਹਿੰਦੇ ਵੀ ਉਹ ਅਜੇ ਗੱਲਾਂ ਤਾਂ ਸੋਚੇ ਵੀ ਸਾਡੇ ਲੋਕਾਂ ਕਮਲੇ ਰਮਲੇ ਲੋਕ ਸੀ, ਇਹਨੂੰ ਚੁੱਕਦੇ ਇਹਨਾਂ ਕਾ ਬਦਲਾ ਲਿਆ ਦੀ। ਬਦਲਾ ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਸੀ, ਸ਼ਬਦ ਕਹਿ ਨਹੀਂ ਸਕਦੇ ਵੀ ਜਿਹੜਾ ਇਹਨਾਂ ਬਦਲਿਆ ਲਿਆਂਦਾ ਹੈ, ਠੀਕ ਹੈ ਨਾ? ਵੀ ਗੁਰੂ ਨੇ ਕਹੇ ਵੀ ਕਿਸੇ ਦੀ ਬਦਨਾਮੀ ਕਰਨੀ ਨਹੀਂ, ਜਾਂ ਉਸ ਤਰ੍ਹਾਂ ਮੰਨ ਲੈ ਵੀ ਕਈ ਤਾਂ ਕਿਵੇਂ ਦੇ ਕੁਆਰੇ ਸੀ ਤੇ ਕਈ ਵਿਆਹ ਵੀ ਡਬਲ ਵਿਆਹ ਕਰਾ ਲਏ। ਹਾਂ, ਇਹ ਗੱਲ ਵੇਖੋ ਜੀ, ਗੱਲ ਉਥੋਂ ਤੇ ਬਚਾਓ।
ਇਹ ਫਾਇਦਾ ਲੈ ਗਏ। ਇਹ ਠੀਕ ਕੰਮ ਕਰ ਰਹੇ ਆ ਜਥੇਬੰਦੀ।
ਹਾਂ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ।
ਅੱਛਾ,
ਹਾਂ, ਅੱਜ ਇਹਨਾਂ ਨੂੰ ਹੋ ਗਏ 4 ਦਿਨ ਲੱਗਿਆ ਨੂੰ, ਤੇ 4 ਦਿਨ ਇੱਥੇ ਟੋਇਆ ਹੈਗਾ ਸੀ, ਮੰਨ ਲੈ 30-40 ਫੁੱਟ ਟੋਇਆ ਹੈਗਾ ਸੀ, ਉਹ ਪੋਲ ਤੱਕ ਨਾ ਮੰਨ ਲੈ ਟੋਇਆ ਸੀ।
ਠੀਕ ਹੈ,
ਇਸ ਵਿਚਾਰੇ ਦੀ ਹੁਣ ਅੱਧੀ ਪੈਲੀ ਆ, ਫਿਰ ਵੀ ਖੱਡੇ 'ਚ ਪਈ ਹੈ ਜੀ।
ਠੀਕ ਹੈ,
ਇਹ ਤੂੰ ਪਿੱਛੋਂ ਉਹ ਜਿੱਥੇ ਦਿਖਦਾ, ਇਹ ਨਹੀਂ ਕੱਟ ਕੇ ਲੈ ਗਿਆ ਦਰਿਆ।
ਠੀਕ ਹੈ।
ਹਾਂਜੀ, ਬਹੁਤ ਕੱਟ ਕੇ ਲੈ ਗਿਆ।
ਇਹ ਨਹੀਂ ਕੱਟ ਕੇ ਲੈ ਗਏ।
ਹਾਂਜੀ, ਬਾਕੀ ਧੰਨਵਾਦ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਧੰਨਵਾਦ। ਤਾਂ ਤਸਵੀਰਾਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਟਰੈਕਟਰ ਚੱਲ ਰਹੇ ਨੇ, ਲੋਕਾਂ ਦੇ ਜਿਹੜੇ ਵਾਹਣ ਹੈ ਜਿਹੜੇ ਖਰਾਬ ਹੋਏ ਨੇ, ਇਸ ਹੜ੍ਹਾਂ ਦੀ ਮਾਰ ਹੇਠ ਆਏ ਨੇ, ਉਹਨਾਂ ਨੂੰ ਪੱਧਰ ਕੀਤਾ ਜਾ ਰਿਹਾ। ਆਹ ਤਸਵੀਰ ਉਸ ਦੀ ਇੱਕ ਝਲਕ ਹੈ ਕਿ ਆਹ ਹਾਲਾਤ ਸੀ ਇਹ ਜ਼ਮੀਨ ਦੇ ਵੀ ਜਿੱਥੇ ਹੁਣ ਟਰੈਕਟਰ ਚੱਲ ਕੇ ਪੱਧਰ ਕੀਤੀ ਹੈ। ਇਹਨੂੰ ਲਗਾਤਾਰ ਜਿਹੜੀ ਆ ਭਰਨ ਦੀ ਕੋਸ਼ਿਸ਼ ਹੈ, ਪਿੱਛੇ ਕਈ ਦਿੱਕਤਾਂ ਵੀ ਆ ਰਹੀਆਂ, ਪਰ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ, ਜਿਹੜੇ ਬੰਦੇ ਕੰਮ ਕਰ ਰਹੇ ਆ, ਉਹ ਨਾ ਤਾਂ ਸੋਸ਼ਲ ਮੀਡੀਆ ਤੇ ਜਿਹੜੇ ਟਰੋਲਿੰਗ ਹੁੰਦੀ ਹੈ ਉਹਦੀ ਕੋਈ ਪਰਵਾਹ ਕਰਦੇ ਆ, ਨਾ ਉਹ ਬਾਹਲੀਆਂ ਗੱਲਾਂ ਦੀ ਪਰਵਾਹ ਕਰਦੇ ਆ, ਉਹਦੇ ਕੰਮ 'ਚ ਲੱਗੇ ਰਹਿੰਦੇ ਆ ਤੇ ਲੋਕ ਉਹਨਾਂ ਦੇ ਨਾਲ ਖੜ੍ਹ ਜਾਂਦੇ ਆ। ਤੇ ਲੋਕ, ਕਿਉਂਕਿ ਟਰੈਕਟਰ ਤਾਂ ਇੱਥੇ ਲੋਕਾਂ ਦੇ ਚੱਲ ਰਹੇ ਆ, ਜਥੇਬੰਦੀ ਦੇ ਲੋਕਾਂ ਦੇ ਚੱਲ ਰਹੇ ਆ, ਉਹ ਲਗਾਤਾਰ ਇੱਥੇ ਕੰਮ ਕੀਤਾ ਜਾ ਰਿਹਾ। ਤਾਂ ਇਹ ਜ਼ਮੀਨੀ ਰਿਪੋਰਟ ਹੈ। ਹੜ੍ਹਾਂ ਤੋਂ ਬਾਅਦ, ਹੜ੍ਹਾਂ ਮੌਕੇ ਬੜੀਆਂ ਵੀਡੀਓ ਸਾਹਮਣੇ ਆਉਂਦੀਆਂ ਸੀ, ਬੜੇ ਲੋਕ ਵੀ ਆਉਂਦੇ ਸੀ, ਪਰ ਹੜ੍ਹਾਂ ਤੋਂ ਬਾਅਦ ਕੌਣ-ਕੌਣ ਖੜ੍ਹ ਰਿਹਾ, ਉਹ ਤਸਵੀਰਾਂ ਵੀ ਤੁਹਾਡੇ ਸਾਹਮਣੇ ਲੈ ਕੇ ਆ ਰਹੇ।